ਤੁਸੀਂ ਦੇਖ ਰਹੇ ਹੋ Rozana Spokesman, ਮੈਂ ਅਮਨ ਮੋਹਨ ਮੋਹਜਾਲ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਕੱਲ ਇੱਕ ਬਹੁਤ ਵੱਡਾ ਫੈਸਲਾ ਲਿਆ ਹੈ। H1B visa fees ਦੇ ਵਿੱਚ ਉਹਨਾਂ ਨੇ ਭਾਰੀ ਵਾਧਾ ਕੀਤਾ। ਜਿਹੜੀ ਫੀਸ ਪਹਿਲਾਂ 1500 ਡਾਲਰ ਸੀ, ਉਸ ਨੂੰ ਸਿੱਧੇ ਵਧਾ ਕੇ 1 ਲੱਖ ਡਾਲਰ ਕਰ ਦਿੱਤਾ। ਤਾਂ ਇਹ ਇੱਕ ਭਾਰਤ ਦੇ ਉੱਤੇ ਬਹੁਤ ਵੱਡਾ ਅਸਰ ਇਸ ਦਾ ਪਵੇਗਾ, ਕਿਉਂਕਿ 2024 ਦੇ ਅੰਕੜੇ ਦੱਸਦੇ ਨੇ ਕਿ 71% ਜਿਹੜੇ ਵੀਜ਼ਾ ਉਸ ਟਾਈਮ H1B visa ਮਿਲੇ ਤਾਂ ਭਾਰਤੀਆਂ ਨੂੰ ਸੀਗੇ। ਇਸ ਕਰਕੇ ਹੁਣ ਸਵਾਲ ਸਭ ਤੋਂ ਵੱਡਾ ਇਹ ਖੜਾ ਹੋ ਜਾਂਦਾ ਕਿ ਇਸ ਦਾ ਅਸਰ ਜੋ ਹੈ ਉਹ ਨੈਗੇਟਿਵ ਪਏਗਾ ਜਾਂ ਪੋਜ਼ਿਟਿਵ ਭਾਰਤ ਦੇ ਉੱਤੇ ਪਏਗਾ। ਤਾਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ H1B visa ਧਾਰਕਾਂ ਦੇ ਲਈ ਇੱਕ ਨਵਾਂ ਕਾਰਜਕਾਰੀ ਆਦੇਸ਼ ਜਾਰੀ ਕੀਤਾ। ਇਸ ਆਦੇਸ਼ ਦੇ ਤਹਿਤ ਹਰੇਕ ਨਵੇਂ H1B visa ਬਿਨੈਕਾਰਾਂ ਨੂੰ ਅਮਰੀਕੀ ਸਰਕਾਰ 1 ਲੱਖ ਦੀ ਫੀਸ ਅਦਾ ਕਰਨੀ ਪਵੇਗੀ ਡਾਲਰ ਦੇ ਵਿੱਚ, ਮਤਲਬ ਜਿਹੜਾ ਭਾਰਤ ਦੇ ਮੁਤਾਬਕ 88 ਲੱਖ ਰੁਪਏ ਬਣਦਾ ਹੈ। ਤਾਂ ਇਹ ਨਿਯਮ ਅੱਜ ਤੋਂ ਲਾਗੂ ਹੋ ਗਏ ਨੇ। ਵਾਈਟ ਹਾਊਸ ਨੇ ਸਪਸ਼ਟ ਕੀਤਾ ਹੈ ਕਿ ਇਹ ਸਾਲਾਨਾ ਫੀਸ ਨਹੀਂ ਹੈ, ਸਗੋਂ ਇਹ ਸਿਰਫ ਇੱਕੋ ਵਾਰ ਦਿੱਤੀ ਜਾਣ ਵਾਲੀ ਵਨ ਟਾਈਮ ਫੀਸ ਹੈ। ਇਸ ਤੋਂ ਇਲਾਵਾ ਇਹ ਫੀਸ ਪਹਿਲੀ ਵਾਰ ਅਗਲੇ H1B visa lottery cycle ਦੇ ਵਿੱਚ ਲਾਗੂ ਕੀਤੀ ਜਾਵੇਗੀ। ਹੁਣ ਤੱਕ ਇਹ ਫੀਸ ਲਗਭਗ ਜੋ ਹੈ ਉਹ 1500 ਡਾਲਰ ਬਣਦੀ ਸੀ, ਮਤਲਬ ਕਿ ਭਾਰਤ ਦੇ ਮੁਤਾਬਕ 1,32,000 ਰੁਪਏ ਬਣਦੀ ਸੀ। ਅਮਰੀਕੀ ਵਣ ਸਕੱਤਰ ਹਾਵਰਡ ਲੁਟਨਿਕ ਨੇ ਆਖਿਆ ਕਿ ਇਹ ਨਿਯਮ ਸਿਰਫ ਨਵੀਆਂ ਅਰਜ਼ੀਆਂ ਦੇ ਉੱਤੇ ਲਾਗੂ ਹੋਵੇਗਾ। ਇਹ ਵੀ ਦੱਸਿਆ ਗਿਆ ਕਿ ਜਿਨ੍ਹਾਂ ਦੇ ਕੋਲ ਪਹਿਲਾਂ ਹੀ H1B visa ਹੈ ਅਤੇ ਉਹ ਇਸ ਸਮੇਂ ਅਮਰੀਕਾ ਤੋਂ ਬਾਹਰ ਹਨ, ਜੇਕਰ ਉਹ ਦੇਸ਼ ਵਾਪਸ ਆਉਂਦੇ ਨੇ ਤਾਂ ਉਹਨਾਂ ਤੋਂ 1 ਲੱਖ ਡਾਲਰ ਨਹੀਂ ਲਏ ਜਾਣਗੇ। ਇਸ ਫੈਸਲੇ ਦਾ ਸਿੱਧਾ ਅਸਰ ਉਹਨਾਂ ਲੱਖਾਂ ਭਾਰਤੀ ਪੇਸ਼ੇਵਰਾਂ ਉੱਤੇ ਪਵੇਗਾ ਜੋ ਅਮਰੀਕਾ ਦੇ ਵਿੱਚ ਕੰਮ ਕਰਨ ਦਾ ਸੁਪਨਾ ਦੇਖ ਰਹੇ ਨੇ। ਤਾਂ US Citizenship and Immigration Services ਦੇ ਅੰਕੜਿਆਂ ਦੇ ਅਨੁਸਾਰ ਵਿੱਤੀ ਸਾਲ 2024 ਦੇ ਵਿੱਚ ਮਨਜ਼ੂਰ ਕੀਤੇ ਗਏ 71% H1B visa Bharat ਤੋਂ ਸਨ, ਜਦਕਿ ਚੀਨ ਤੋਂ 11.7% ਸੀ, ਜੋ ਦੂਜੇ ਸਥਾਨ ਉੱਤੇ ਸੀ ਚੀਨ। ਤਾਂ ਇਸ ਦਾ ਮਤਲਬ ਹੈ ਕਿ ਇਸ ਨਵੇਂ ਨਿਯਮ ਤੋਂ ਭਾਰਤੀਆਂ ਦੇ ਸਭ ਤੋਂ ਵੱਧ ਪ੍ਰਭਾਵਿਤ ਹੋਣ ਦੀ ਸੰਭਾਵਨਾ ਹੈ। ਤਾਂ ਭਾਰਤ ਦੇ ਵਿਦੇਸ਼ ਮੰਤਰਾਲੇ ਨੇ ਇਸ ਫੈਸਲੇ ਦੇ ਉੱਤੇ ਪ੍ਰਤੀਕਿਰਿਆ ਦਿੱਤੀ ਹੈ ਕਿ ਸਰਕਾਰ ਨੇ H1B visa programme ਦੇ ਉੱਤੇ ਪ੍ਰਸਤਾਵਿਤ ਪਾਬੰਦੀਆਂ ਸੰਬੰਧੀ ਰਿਪੋਰਟ ਦੇਖੀਆਂ ਨੇ। ਇਸ ਕਦਮ ਦੇ ਪੂਰੇ ਪ੍ਰਭਾਵ ਅਜੇ ਵੀ ਸਮਝੇ ਜਾ ਰਹੇ ਨੇ। ਤਾਂ ਭਾਰਤ ਸਰਕਾਰ ਦਾ ਆਖਣਾ ਹੈ ਕਿ ਇਸ ਦੇ ਕੀ ਕੁਝ ਪ੍ਰਭਾਵ ਪੈਣਗੇ, ਇਹ ਸਮਝੇ ਜਾ ਰਹੇ ਨੇ। ਇਹ ਭਾਰਤ ਦੇ ਲਈ ਇੱਕ ਵੱਡਾ ਮੁੱਦਾ ਕਿਉਂ ਹੈ? ਸਭ ਤੋਂ ਵੱਡਾ ਸਵਾਲ ਤਾਂ ਇਹ ਹੈ ਕਿ ਭਾਰਤ ਸਰਕਾਰ ਵੀ ਇਸ ਫੈਸਲੇ ਉੱਤੇ ਨਜ਼ਰ ਰੱਖ ਰਹੀ ਹੈ। ਇਸ ਕਰਕੇ ਅੱਜ ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ H1B visa ਦੇ ਵਿੱਚ ਫੀਸਾਂ ਦੇ ਵਿੱਚ ਜਿਹੜਾ ਵਾਧਾ ਕੀਤਾ ਗਿਆ ਹੈ, ਇਸ ਦਾ ਭਾਰਤ ਨੂੰ ਫਾਇਦਾ ਹੋਵੇਗਾ, ਨੁਕਸਾਨ ਹੋਵੇਗਾ, ਤਾਂ ਜਾਂ ਇਸ ਦਾ ਕੀ ਕੁਝ ਅਸਰ ਜਿਹੜਾ ਉਹ ਨਜ਼ਰ ਆਵੇਗਾ। ਸਾਡੇ ਨਾਲ ਇਸ ਵੇਲੇ ਇਮੀਗ੍ਰੇਸ਼ਨ ਮਾਹਰ Vinay Hari ਜੀ ਜੁੜ ਚੁੱਕੇ ਨੇ। ਹੈਰੀ ਸਾਹਿਬ, ਤੁਹਾਡਾ ਨਿੱਘਾ ਸਵਾਗਤ ਹੈ ਜੀ। ਤਾਂ Vinay Hari ਜੀ ਤੋਂ ਸਮਝਾਂਗੇ ਅਸੀਂ ਕਿ ਜੋ ਇਹ ਅੱਜ ਨਿਯਮ ਲਾਗੂ ਹੋਏ ਨੇ ਅਮਰੀਕਾ ਦੇ ਵਿੱਚ, ਤਾਂ ਇਸ ਦਾ ਭਾਰਤ ਦੇ ਉੱਤੇ ਕੀ ਕੁਝ ਜਿਹੜਾ ਉਹ ਅਸਰ ਨਜ਼ਰ ਆਵੇਗਾ। ਤਾਂ ਅਮਰੀਕਾ ਦੇ ਨਵੇਂ ਵੀਜ਼ਾ ਨਿਯਮ ਦੇ ਉੱਤੇ ਭਾਰਤੀ ਵਿਦੇਸ਼ ਮੰਤਰਾਲੇ ਦਾ ਬਿਆਨ ਜਿਹੜਾ ਉਹ ਸਾਹਮਣੇ ਆਇਆ ਹੈ। ਤਾਂ ਨਵੇਂ ਨਿਯਮਾਂ ਨੂੰ ਲੈ ਕੇ ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ ਕਿ ਭਾਰਤੀ ਇੰਜੀਨੀਅਰ, ਡਾਕਟਰ, ਡਾਟਾ ਵਿਗਿਆਨੀ ਅਤੇ ਤਕਨੀਕੀ ਮਾਹਰ ਆਪਣੀ ਪ੍ਰਤਿਭਾ ਦੇ ਲਈ ਦੁਨੀਆ ਭਰ ਦੇ ਵਿੱਚ ਜਾਣੇ ਜਾਂਦੇ ਨੇ। H1B visa ਲੰਮੇ ਸਮੇਂ ਤੋਂ ਉਹਨਾਂ ਦੇ ਲਈ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਕੰਮ ਕਰਨ ਦਾ ਇੱਕ ਮੁੱਖ ਸਾਧਨ ਰਿਹਾ ਹੈ।
ਹਰੀ ਸਾਹਿਬ, ਤੁਹਾਡੇ ਤੋਂ ਜਾਣਾਂਗੇ, ਅਮਰੀਕਾ ਸਰਕਾਰ ਦੇ ਵੱਲੋਂ ਜਿਹੜਾ ਫੈਸਲਾ ਲਿਆ ਗਿਆ H1B visa ਨੂੰ ਲੈ ਕੇ, ਤੁਸੀਂ ਇਸ ਫੈਸਲੇ ਨੂੰ ਕਿਵੇਂ ਦੇਖਦੇ ਹੋ? ਇਹ ਫੈਸਲਾ ਭਾਰਤੀਆਂ ਨੂੰ ਕਿਵੇਂ ਪ੍ਰਭਾਵਿਤ ਕਰੇਗਾ?
ਇਹ ਬਹੁਤ ਵੱਡੀ ਖੁਸ਼ਖਬਰੀ ਹੈ ਜੀ ਇੱਕ ਤਰ੍ਹਾਂ ਦੀ। ਸਾਡਾ ਮੁੱਲ ਪਿਆ ਵਾ, ਪੂਰੀ ਦੁਨੀਆ ਨੂੰ ਪਤਾ ਲੱਗਾ ਅੱਜ ਕਿ 90 ਲੱਖ ਰੁਪਈਆ ਦਾ ਹੁਣ ਸਿਰਫ ਤੁਹਾਨੂੰ ਦੇਣਾ ਪੈਣਾ ਦੁਨੀਆ 'ਚੋਂ ਸਾਨੂੰ ਇੰਡੀਅਨ ਬੰਦੇ ਨੂੰ ਲਿਆਉਣ ਵਾਸਤੇ।
ਹੂੰ
ਜਿਹੜੀ ਫੀਸ $1500 ਸੀ, ਉਹਨੂੰ 90 ਲੱਖ ਰੁਪਈਆ ਕਰ ਦਿੱਤਾ ਗਿਆ। ਜੇ ਇੰਡੀਅਨ ਇੰਜੀਨੀਅਰ ਲਿਆਣਾ ਹੈ ਤਾਂ 90 ਲੱਖ ਰੁਪਈਆ ਅਮਰੀਕਨ ਕੰਪਨੀ ਨੂੰ, ਗਵਰਨਮੈਂਟ ਨੂੰ ਦੇਣਾ ਪਏਗਾ।
ਹੂੰ
ਉਹ ਕਾਮਾ ਜਿਹੜਾ ਪਹਿਲਾਂ ਫ੍ਰੀ 'ਚ ਜਾਂਦਾ ਸੀ, ਹੁਣ 90 ਲੱਖ ਰੁਪਈਆ ਅਮਰੀਕਨ ਸਰਕਾਰ ਦੇ ਉੱਤੇ ਉਹਦਾ ਮੁੱਲ ਪੈ ਰਿਹਾ। ਇਹ ਖੁਸ਼ਖਬਰੀ ਹੈ ਇੱਕ ਤਰ੍ਹਾਂ ਦੀ ਵੀ ਕਿੰਨੇ ਕੁ ਤੁਹਾਡੇ ਤੋਂ ਮੱਚਦੀ ਹੈ ਦੁਨੀਆ, ਤੁਹਾਨੂੰ ਰੋਕਣ ਲਈ ਕੀ ਕੀ ਕੀਤਾ ਜਾ ਰਿਹਾ। ਦੂਜੇ ਪਾਸੇ H1B visa ਸਿਰਫ ਔਰ ਸਿਰਫ ਅਸੀਂ ਕੰਪਿਊਟਰ ਦੇ ਵਾਸਤੇ, ਪ੍ਰੋਫੈਸ਼ਨਲ ਵਾਸਤੇ ਨਹੀਂ ਦੇਖਦੇ, ਡਾਕਟਰਾਂ ਲਈ ਵੀ ਹੁੰਦਾ।
ਹੂੰ
ਅੱਜ ਅਮਰੀਕਾ ਦਾ ਦੁਨੀਆ ਦੇ ਵਿੱਚ ਨਾਮ ਹੈ ਡਾਕਟਰੀ ਦੇ ਵਿੱਚ, ਤੇ 30% ਤੋਂ ਵੱਧ ਦੇ ਡਾਕਟਰ ਨੇ ਜਿਹੜੇ H1B ਤੇ ਨੇ।
ਹੂੰ
ਜੇ ਇਦਾਂ ਦੀਆਂ ਕੋਈ ਰਿਸਟ੍ਰਿਕਸ਼ਨ ਤੁਸੀਂ ਲਾਓਗੇ ਤਾਂ ਨੁਕਸਾਨ ਉਹਦਾ ਅਮਰੀਕਾ ਨੂੰ ਹੈ, ਭਾਰਤ ਨੂੰ ਬਹੁਤ ਫਾਇਦਾ।
ਜੀ।
ਕਿਤੇ ਨਾ ਕਿਤੇ ਸਿਲੀਕਨ ਵੈਲੀ ਬੰਦ ਹੁੰਦੀ ਹੈ ਤੇ ਬੰਗਲੌਰ ਖੁੱਲਦਾ, ਇੱਕ ਤਰ੍ਹਾਂ ਦੀ ਓਪਰਚੁਨਿਟੀ ਹੈ। ਅਕਸਰ ਨਿੰਦਿਆ ਜਾਂਦਾ ਸੀ ਏਜੰਟਾਂ ਨੂੰ ਕਿ ਨਹੀਂ ਜੀ ਬ੍ਰੇਨ ਡਰੇਨ ਹੋ ਰਿਹਾ, ਲਓ ਜੀ ਬ੍ਰੇਨ ਸਾਰਾ ਵਾਪਸ ਆ ਜਾਣਾ ਹੁਣ। ਹੁਣ ਲੱਖ ਡਾਲਰ ਤਾਂ ਤੁਹਾਡਾ ਮੁੱਲ ਅਮਰੀਕਨ ਪ੍ਰੈਜ਼ੀਡੈਂਟ ਨੇ ਹੀ ਪਾਤਾ ਅੱਜ ਕਿ 1 ਲੱਖ ਡਾਲਰ ਪਹਿਲਾਂ ਟੈਕਸ ਦਿੱਤਾ ਜਾਏਗਾ ਜੇ ਇੰਡੀਅਨ ਬੰਦਾ ਲਿਆਣਾ।
ਹੂੰ
ਇੰਡੀਅਨ ਨੂੰ ਲੱਖ ਡਾਲਰ ਦੇ ਕੇ ਲਿਆਣਾ, ਸੋਚੋ ਤੁਹਾਡਾ ਦਿਮਾਗ ਕਿੰਨਾ। ਇਹ ਸਾਰੀ ਦੀ ਸਾਰਾ ਕ੍ਰੈਡਿਟ ਜਾਂਦਾ ਸਾਡੀਆਂ IITਆਂ ਨੂੰ, ਸਾਡੇ ਇੰਜੀਨੀਅਰਸ ਨੂੰ। ਅੱਜ ਦੁਨੀਆ 'ਚ ਸਾਡੇ ਵਰਗੀ ਇੰਜੀਨੀਅਰਿੰਗ ਹੈ ਹੀ ਨਹੀਂ ਕਿਸੇ ਕੋਲ, ਸਾਡੇ ਬੱਚਿਆਂ ਵਰਗੇ ਦਿਮਾਗ ਹੀ ਹੈ ਨਹੀਂ। ਜੇ ਅਸੀਂ ਕਹਿੰਦੇ ਆ ਜੀ ਇਹ ਮਾੜੀ ਖਬਰ ਹੈ, ਚੰਗੀ ਖਬਰ ਹੈ। ਇੱਕ ਪਾਸੇ ਜਦੋਂ ਡੋਨਲਡ ਟਰੰਪ ਸਾਹਿਬ ਟੈਰਿਫ ਦਾ ਨਿਰਣੇ ਲੈਂਦੇ ਆ, ਤੇ ਚੰਦ ਦਿਨ ਪੁਰਾਣੀ ਇੱਕ ਵੀਡੀਓ ਸੀਗੀ, ਉਹਨਾਂ ਨੇ ਐਪਲ ਵਾਲਿਆਂ ਨੂੰ ਬੁਲਾਇਆ ਵੀ ਤੁਸੀਂ ਕਿੰਨੇ ਪੈਸੇ ਲਾਓਗੇ, ਮਾਈਕਰੋਸਾਫਟ ਵਾਲੇ ਨੂੰ ਬੁਲਾਇਆ, ਤੇ ਜਦੋਂ ਗੂਗਲ ਦੀ ਵਾਰੀ ਆਈ ਤੇ ਸੁੰਦਰ ਪਿਚਾਈ ਸਾਹਿਬ ਬੋਲੇ। ਸੁੰਦਰ ਪਿਚਾਈ ਉਹੀ ਇੱਕ ਇੰਡੀਅਨ ਸਟੂਡੈਂਟ ਜਿਹੜਾ ਅਮਰੀਕਾ 'ਚ ਪੜ੍ਹਨ ਗਿਆ ਸੀ, ਅੱਜ 2000 ਕਰੋੜ ਰੁਪਈਆ ਤਨਖਾਹ ਉਹਦੀ।
ਹੂੰ
ਦੁਨੀਆ 'ਚ ਇੰਨੀ ਤਨਖਾਹ ਨਹੀਂ ਹੈਗੀ ਕਿਸੇ ਦੀ, ਉਹ ਵੀ ਇੱਕ ਭਾਰਤੀ ਹੈ। ਕਹਿਣ ਦਾ ਮਤਲਬ ਇੱਕ ਪੋਜ਼ਿਟਿਵ ਖਬਰ ਹੈ ਕਿ ਇੰਨਾ ਕੁ ਟੈਲੈਂਟ ਆ ਸਾਡੇ ਅੰਦਰ ਕਿ ਸਾਡੇ ਉੱਤੇ ਇਦਾਂ ਦੀਆਂ ਕੰਡੀਸ਼ਨਾਂ ਲਾਈਆਂ ਜਾ ਰਹੀਆਂ ਵੀ ਹੋਰ ਨਿਖਾਰ ਕੇ ਜ਼ਿਆਦਾ ਵਧੀਆ ਆਉਣ। ਸੋ ਕਿਤੇ ਨਾ ਕਿਤੇ ਇੱਕ ਚੰਗੀ ਖਬਰ ਹੈ ਸਾਡੇ ਲੋਕਾਂ ਵਾਸਤੇ।
ਜੀ, ਪਰ Vinay ਸਾਹਿਬ, ਇਹਦੇ ਵਿਚਾਲੇ ਸਮਝਿਆ ਜਾਵੇ, ਇੱਥੇ ਤੁਸੀਂ ਆਖਿਆ ਕਿ ਭਾਰਤੀਆਂ ਦਾ ਜਿਹੜਾ ਮੁੱਲ ਹੁਣ ਪਾਇਆ ਉੱਥੇ 1 ਲੱਖ ਡਾਲਰ, ਪਰ ਦੂਜੇ ਪਾਸੇ ਜਿਹੜੀਆਂ ਭਾਰਤੀ ਕੰਪਨੀਆਂ ਅਮਰੀਕਾ ਦੇ ਵਿੱਚ ਨੇ, ਉਹਨਾਂ ਦੇ ਮੁਖੀ ਕਾਫੀ ਜ਼ਿਆਦਾ ਚਿੰਤਤ ਨਜ਼ਰ ਆ ਰਹੇ ਨੇ, ਕਿਉਂਕਿ ਉਹ ਪਹਿਲਾਂ ਇੱਥੇ ਭਾਰਤੀਆਂ ਨੂੰ ਸੱਦਦੇ ਸੀਗੇ, ਉਹਨਾਂ ਨੂੰ ਪਤਾ ਹੈ ਕਿ $1500 ਦੇ ਵਿੱਚ ਇੱਥੇ ਭਾਰਤੀ ਨੂੰ ਸੱਦ ਸਕਦੇ ਸੀ।
ਜੀ ਜੀ ਜੀ
71% ਜਿਹੜਾ H1B visa, ਉਹ 2024 ਦੇ ਅੰਕੜੇ ਦੱਸਦੇ ਨੇ ਕਿ 71% ਉਹਨਾਂ ਵਿੱਚ ਭਾਰਤੀ ਸੀਗੇ, ਬਾਕੀ ਦੂਜੇ ਨੰਬਰ ਤੋਂ ਚਾਈਨਾ ਸੀਗੇ।
ਜੀ।
ਤੇ ਹੁਣ ਜਿਹੜੇ ਉੱਥੋਂ ਦੀ ਭਾਰਤੀ ਕੰਪਨੀਆਂ ਨੇ, ਉਸ ਦੇ ਉੱਤੇ ਇਸ ਦਾ ਮਾੜਾ ਅਸਰ ਵੀ ਤਾਂ ਨਜ਼ਰ ਆਊਗਾ ਫਿਰ।
ਦੇਖੋ, ਮੈਂ ਕੱਲ ਰਾਤ ਹੈਦਰਾਬਾਦ ਦੇ ਵਿੱਚ ਸੀਗਾ, ਮੈਂ ਕੱਲ ਸਾਰਾ ਦਿਨ ਹੈਦਰਾਬਾਦ 'ਚ ਰਿਹਾ। ਜੋ ਗਰੋਥ ਉੱਥੇ ਮੈਂ ਦੇਖੀ ਹੈ, ਜੋ IT infrastructure ਉੱਥੇ, ਮੈਨੂੰ ਨਹੀਂ ਲੱਗਦਾ ਅਮਰੀਕਾ 'ਚ ਵੀ ਹੈ। ਅਮਰੀਕਨ ਕੰਪਨੀਆਂ ਸ਼ਿਫਟ ਹੋਣਗੀਆਂ।
ਉਹ ਬਣਾਉਣਾ ਚਾਹੁੰਦੇ ਆ ਅਮਰੀਕਾ ਨੂੰ ਗ੍ਰੇਟ, ਉਹ ਅਮਰੀਕਾ ਨੂੰ ਗ੍ਰੇਟ ਨਹੀਂ, ਅਮਰੀਕਾ ਨੂੰ ਲੇਟ ਬਣਾ ਦੇਣਗੇ।
ਹੂੰ
ਲੱਖ ਡਾਲਰ ਦੇ ਕੇ ਨਾ ਕਿਸੇ ਨੇ ਜਾਣਾ ਜੀ ਉੱਥੇ, ਤੇ ਸੁਨਸਾਨੀ ਉੱਥੇ ਪੈਣੀ ਹੈ।
ਜੀ
ਇਹ ਗੂਗਲ ਇੰਡੀਆ ਦੇ ਵਿੱਚ ਹੈ ਇਸ ਟਾਈਮ, ਮਾਈਕਰੋਸਾਫਟ ਦਾ ਸਭ ਤੋਂ ਵੱਡਾ ਸੈਂਟਰ ਇੰਡੀਆ 'ਚ ਹੈ, ਫੇਸਬੁੱਕ ਮੈਟਾ ਇੰਡੀਆ ਤੋਂ ਚੱਲਦਾ ਪਿਆ।
ਹੂੰ
ਸਗੋਂ ਹੋਰ ਸੁਖਾਲਾ ਹੋ ਗਿਆ, ਹੈਦਰਾਬਾਦ ਬੈਂਗਲੌਰ ਦੇ ਵਿੱਚ ਓਪਨਿੰਗ ਵਧੂਗੀਆਂ, ਨੌਕਰੀਆਂ ਵਧੂਗੀਆਂ, ਲੋਕ ਘਰ ਵਾਪਸ ਆਣਗੇ।
ਹੂੰ
H-1B visa ਕਿਹੜਾ ਕੋਈ ਗ੍ਰੀਨ ਕਾਰਡ ਹੈ? ਕੋਈ ਪੱਕੇ ਤੌਰ ਤੇ ਥੋੜੀ ਰਹਿ ਸਕਦੇ ਹੋ, ਆਰਜੀ ਤੌਰ ਤੇ ਰਹਿੰਦੇ ਹੋ। ਕੰਪਿਊਟਰ ਦੀ ਪੜ੍ਹਾਈ ਹੈ, ਕੋਈ ਖੇਤਾਂ 'ਚ ਵਾਹੀ ਥੋੜੀ ਕਰਨੀ ਹੈ ਜਾ ਕੇ।
ਹੂੰ
ਇਹ ਸਾਡਾ ਇਨਫਰਾਸਟ੍ਰਕਚਰ ਗਰੋ ਹੋਣਾ, ਇਹਦਾ ਨੁਕਸਾਨ ਅਮਰੀਕਨ ਗਵਰਨਮੈਂਟ ਨੂੰ, ਅਮਰੀਕਨ ਕੰਪਨੀਆਂ ਨੂੰ। ਜਿਹਨੇ ਟੈਲੈਂਟ ਲਿਆਣਾ, ਉਹ ਜਿੱਥੇ $1500 ਲੈ ਕੇ ਆਂਦਾ ਸੀਗਾ, ਉਹ ਲੱਖ ਡਾਲਰ ਵੀ ਲੈ ਕੇ ਆਏਗਾ। ਇਹ ਉਦਾਂ ਹੀ ਹੈ ਜਦੋਂ ਪੰਜਾਬ ਦੇ ਵਿੱਚ ਸਾਨੂੰ ਪ੍ਰਵਾਸੀ ਮਜ਼ਦੂਰਾਂ ਦੀ ਲੋੜ ਹੁੰਦੀ ਹੈ, ਲੁਧਿਆਣੇ ਤੋਂ ਬੱਸਾਂ ਚੱਲਦੀਆਂ, ਫੈਕਟਰੀਆਂ ਦੇ ਮਾਲਕ ਬੱਸਾਂ ਭੇਜਦੇ ਆ ਯੂਪੀ ਬਿਹਾਰ ਨੂੰ ਵੀ ਭਾਈ ਉੱਥੋਂ ਪ੍ਰਵਾਸੀ ਮਜ਼ਦੂਰ ਲੈ ਕੇ ਆਓ। ਜੇ ਅੱਜ IT engineers ਨਹੀਂ ਜਾਣਗੇ, ਇਹ ਉਹੀ ਹਾਲ ਹੋਏਗਾ ਕੱਲ ਨੂੰ ਜਦੋਂ ਝੋਨਾ ਲਾਣਾ ਹੋਊਗਾ ਤੇ ਝੋਨਾ ਕੌਣ ਲਾਊਗਾ?
ਹੂੰ
ਝੋਨਾ ਲਾਉਣ ਲਈ ਤਾਂ ਪ੍ਰਵਾਸੀ ਚਾਹੀਦੇ ਆ ਨਾ ਜੀ। ਅੱਜ ਪੰਜਾਬ ਦੀਆਂ ਪੰਚਾਇਤਾਂ ਨੇ ਮਤੇ ਪਾ ਦਿੱਤੇ ਕਿ ਭਾਈ ਪ੍ਰਵਾਸੀਆਂ ਨੂੰ ਕੱਢ ਦਿਓ। ਜੇ ਸਵੇਰ ਨੂੰ ਚਲੇ ਗਏ ਤਾਂ ਝੋਨਾ ਕਿਹਨੇ ਲਾਣਾ?
ਨਹੀਂ, ਪਰ ਇਹ ਵੀ ਹੈ ਨਾ, ਜੇ ਚਲੇ ਵੀ ਜਾਣ ਤਾਂ ਪੰਜਾਬੀ ਫਿਰ ਵੀ ਇੰਨੇ ਕੁ ਕਾਬਿਲ ਹੈਗੇ ਨੇ, ਜਦੋਂ ਮੁਸੀਬਤ ਆਉਂਦੀ ਤਾਂ ਆਪ ਹੀ ਮੋਰਚਾ ਜਿਹੜਾ ਹੈਗਾ ਸੰਭਾਲ ਲੈਂਦੇ ਨੇ।
ਬਾਈ ਜੀ, ਕੌੜਾ ਸੱਚ ਆ, ਸਾਰਿਆਂ ਨੂੰ ਪਤਾ ਪੰਜਾਬੀ ਕਿੱਥੇ ਨੇ। ਇੱਕ ਜਵਾਕ ਹੈ ਕਿਸੇ ਦਾ, ਬੜੀ ਹੱਦ ਦੋ ਨੇ।
ਹੂੰ
ਉਹ ਇੱਕ ਜਵਾਕ ਆਸਟ੍ਰੇਲੀਆ 'ਚ ਬੈਠਾ, ਦੂਜਾ ਕੈਨੇਡਾ 'ਚ ਹੈ।
ਹੂੰ ਪਰ ਹੈਰੀ ਸਾਹਿਬ, ਪਿਛਲੇ ਸਮੇਂ ਦੌਰਾਨ ਤੁਸੀਂ ਦੇਖੋ ਬਹੁਤ ਸਾਰੇ ਬੱਚੇ ਵਿਦੇਸ਼ਾਂ ਤੋਂ ਆ ਕੇ ਇੱਥੇ ਖੇਤੀ ਕਰਨ ਲੱਗੇ ਨੇ ਔਰ ਆਧੁਨਿਕ ਢੰਗ ਨਾਲ ਖੇਤੀ ਕਰਨ ਲੱਗੇ ਨੇ।
ਉਹ ਜਿਹੜਾ ਜਿਹੜਾ ਆਇਆ ਸੀਗਾ ਜੀ ਮੁੜ ਗਿਆ। ਮੈਂ 25-50 ਬੰਦਿਆਂ ਨੂੰ ਜਾਣਦਾ ਜੀ, ਜਿਹੜਾ ਜਿਹੜੇ ਵਿੱਚ ਕੀੜੇ ਜਿਹੇ ਸੀਗੇ ਨਾ ਜੀ, ਪੰਜਾਬ 'ਚ ਜਾ ਕੇ ਕੁਝ ਕਰਨਾ, ਜਦੋਂ 2-3 ਮਹੀਨੇ ਉਹਨੂੰ ਇੱਥੇ ਲਾਏ, ਉਹਨੂੰ ਫਿਰ ਦੁਬਾਰਾ ਮੈਲਬਨ ਯਾਦ ਆਉਂਦਾ, ਉਹ ਫਿਰ ਵਾਪਸ ਚਲਾ ਗਿਆ ਜੀ।
ਹੂੰ
ਹੈ ਨਹੀਂ ਕੋਈ ਇੱਥੇ। ਦੇਖ ਲਿਆ ਹੁਣ ਹੜ੍ਹ ਆ ਗਏ ਤੇ ਫਸਲਾਂ ਦੀਆਂ ਫਸਲਾਂ ਰੁੜ ਗਈਆਂ ਜੀ। ਹੁਣ ਉਹ ਜ਼ਮੀਨ ਪਤਾ ਨਹੀਂ 5 ਸਾਲ ਲੱਗਣੇ ਉਹਨੂੰ ਆਬਾਦ ਹੋਣ ਨੂੰ, ਉਹਨੂੰ 6 ਸਾਲ ਲੱਗਣੇ
ਪਰ ਤੁਸੀਂ ਕੰਪੈਰੀਜ਼ਨ ਜੇ ਪੰਜਾਬ ਦੇ ਵਿੱਚ ਜਿਹੜੇ ਪ੍ਰਵਾਸੀ ਬਾਹਰੋਂ ਆਏ ਨੇ ਉਹਨਾਂ ਦੇ ਨਾਲ ਕਰਦੇ ਹੋ ਤਾਂ ਇੱਥੇ ਇੱਕ ਜ਼ਮੀਨ ਅਸਮਾਨ ਦਾ ਅੰਤਰ ਵੀ ਨਜ਼ਰ ਆਉਂਦਾ ਹੈ।
ਜੀ।
ਜਿਹੜੇ ਇੱਥੋਂ ਦੀ ਭਾਰਤੀ ਆਪਣੇ ਜਾਂਦੇ ਨੇ ਬਾਹਰ, ਉਹ ਯੋਗਤਾ ਦੇ ਆਧਾਰ ਦੇ ਉੱਤੇ ਜਾਂਦੇ ਨੇ, ਪਰ ਜਿਹੜੇ ਯੂਪੀ ਬਿਹਾਰ ਉਧਰੋਂ ਦੀ ਇੱਧਰ ਨੂੰ ਆਉਂਦੇ ਨੇ ਤਾਂ ਉਹਨਾਂ ਦੀ ਯੋਗਤਾ ਨਹੀਂ ਚੈੱਕ ਕੀਤੀ ਜਾਂਦੀ।
ਹਾਂਜੀ ਹਾਂਜੀ।
ਤਾਂ ਇਸ ਕਰਕੇ ਉਹਨਾਂ ਲਈ ਮਾਪਦੰਡ ਕੋਈ ਤੈਅ ਨਹੀਂ ਹੁੰਦੇ ਕਿ ਇਹਨਾਂ ਨੂੰ ਇੰਨੀ ਤਨਖਾਹ ਮਿਲਣੀ ਮਿਲਣੀ ਹੈ। ਉਹਨਾਂ ਲਈ ਇਹ ਨਿਯਮ ਤੈਅ ਨਹੀਂ ਹੁੰਦੇ ਕਿ ਇਹਨਾਂ ਨੂੰ ਚੰਗਾ ਘਰ, ਚੰਗਾ ਵਾਤਾਵਰਨ ਮਿਲਣਾ ਹੈ। ਉਹ ਇੱਥੇ ਆ ਕੇ ਝੁੱਗੀਆਂ ਦੇ ਵਿੱਚ ਰਹਿਣ, ਉਹ ਇੱਥੇ ਆ ਕੇ ਬਸਤੀਆਂ 'ਚ ਰਹਿਣ ਜਾਂ ਭਾਵੇਂ ਮਹਿਲਾਂ 'ਚ ਰਹਿਣ, ਉਹਨਾਂ ਲਈ ਕੋਈ ਕਾਇਦੇ ਕਾਨੂੰਨ ਨਹੀਂ ਹੈਗੇ। ਇਸ ਕਰਕੇ ਆਪਾਂ ਜਦੋਂ ਪ੍ਰਵਾਸੀਆਂ, ਬਾਹਰਲੇ ਪ੍ਰਵਾਸੀਆਂ ਨਾਲ ਕੰਪੈਰੀਜ਼ਨ ਕਰਦੇ ਹਾਂ ਤਾਂ ਜ਼ਮੀਨ ਅਸਮਾਨ ਦਾ ਅੰਤਰ ਵੀ ਨਜ਼ਰ ਆਉਂਦਾ ਹੈ।
ਜਦੋਂ ਪ੍ਰਵਾਸੀ ਹੈ ਨਾ ਜੀ, ਪ੍ਰਵਾਸੀ ਨੇ ਆਪਣੇ ਬੱਚਿਆਂ ਵਾਸਤੇ ਰੋਟੀ ਜੋੜਨੀ ਹੈ, ਉਹ ਪ੍ਰਵਾਸ ਵਾਸਤੇ ਆਇਆ, ਉਹ ਰਹਿਣ ਨਹੀਂ ਆਇਆ।
ਹੂੰ
ਇਦਾਂ ਹੀ ਜਦੋਂ ਸਾਡਾ ਬੰਦਾ ਬਾਹਰ ਜਾਂਦਾ, ਉਹ ਜਾ ਕੇ 4-4 5-5 ਮੁੰਡੇ ਕਮਰਿਆਂ 'ਚ ਰਹਿੰਦੇ ਆ, ਉਹ ਸ਼ਨੀ ਇਤਵਾਰ ਨੂੰ ਕੰਮ ਕਰਦੇ, ਉਹ ਰਾਤਾਂ ਲਾਉਂਦੇ ਆ, ਪੈਸੇ ਜੋੜ ਕੇ ਵਾਪਸ ਭੇਜ ਦਾਂਗੇ। ਪ੍ਰਵਾਸ ਪੂਰੀ ਦੁਨੀਆ ਦੇ ਵਿੱਚ ਹੈ। ਸਾਡੇ ਬੱਚੇ ਅੱਜ ਬੰਗਲੌਰ 'ਚ ਜਾ ਕੇ ਵੀ ਨੌਕਰੀ ਕਰਦੇ ਨੇ, ਸਾਡੇ ਪੰਜਾਬ ਤੋਂ ਲੋਕੀ ਹੈਦਰਾਬਾਦ ਵੀ ਜਾਂਦੇ ਨੇ, ਕਲਕੱਤੇ ਵੀ ਜਾਂਦੇ ਨੇ। ਪ੍ਰਵਾਸ ਦਾ ਜਿਹੜਾ ਮੁੱਦਾ ਵਾ ਪੂਰੀ ਦੁਨੀਆ 'ਚ ਸ਼ੁਰੂ ਹੋਇਆ, ਕਿਉਂਕਿ ਕੰਪੀਟੀਸ਼ਨ ਦਾ ਵਰਲਡ, ਹਰ ਬੰਦਾ ਜਦੋਂ ਕੰਪੀਟ ਨਹੀਂ ਕਰ ਪੈਂਦਾ ਨਾ, ਉਦੋਂ ਕਹਿੰਦਾ ਕੱਢ ਦਿਓ ਇਹਨਾਂ ਨੂੰ।
ਹੂੰ
ਅੱਜ ਯੂਪੀ ਬਿਹਾਰ ਤੋਂ IAS officer ਵੀ ਤੇ ਨਿਕਲਦੇ ਨੇ, ਉੱਥੋਂ ਇੱਕ ਮਜ਼ਦੂਰ ਵੀ ਨਿਕਲਦਾ, ਹਰ ਤਰ੍ਹਾਂ ਦਾ ਹਰ ਬੰਦਾ ਹਰ ਜਗ੍ਹਾ ਦੇ ਵਿੱਚ ਹੁੰਦਾ। ਅੱਜ ਪ੍ਰਵਾਸ ਜਿਹੜਾ ਬਾਹਰਲੇ ਮੁਲਕਾਂ 'ਚ ਹੋ ਰਿਹਾ, ਉਹਨਾਂ ਨੂੰ ਦਿੱਕਤ ਸਾਡੀਆਂ ਸੋਚਾਂ ਤੋਂ। ਸਾਡੇ ਬੱਚੇ ਪੜ੍ਹ ਲਿਖ ਕੇ ਗਏ ਨੇ, ਇਹ ਚੁੱਭਦੇ ਨੇ, ਅਮਰੀਕਨ ਜੌਬ ਸਿਖਾ ਰਹੇ ਨੇ।
ਹੂੰ
ਕਿਉਂ ਖਾ ਰਹੇ ਨੇ? ਮਿਹਨਤੀ ਨੇ।
ਸਾਡਾ ਬੰਦਾ ਸ਼ਨੀ ਇਤਵਾਰ ਨੂੰ ਵੀ ਕੰਮ ਕਰਦਾ, ਇਹ ਲੋਕ ਫਰਾਈਡੇ ਨੂੰ ਤਿਆਰੀ ਕਰ ਲੈਂਦੇ ਨੇ।
ਹੂੰ
ਜੇ ਅੱਜ ਇਹ ਸਟੈਪ ਲੈਂਦਾ ਅਮਰੀਕਾ ਤੇ ਅਮਰੀਕਾ ਗ੍ਰੇਟ ਨਹੀਂ ਹੋਏਗਾ, ਅਮਰੀਕਾ ਬਹੁਤ ਜ਼ਿਆਦਾ ਲੇਟ ਹੋ ਜਾਏਗਾ। ਇਹ ਕਿਤੇ ਨਾ ਕਿਤੇ ਡੋਨਲਡ ਟਰੰਪ ਸਾਹਿਬ ਚਾਹੁੰਦੇ ਨੇ।
ਠੀਕ ਹੈ, ਤੁਸੀਂ ਇਹ ਗੱਲ ਆਖ ਰਹੇ ਹੋ ਕਿ ਅਮਰੀਕਾ ਨੂੰ ਇਸ ਨਾਲ ਨੁਕਸਾਨ ਹੋਏਗਾ, ਜਦੋਂ ਕਿ ਅਮਰੀਕਾ ਦੀ ਉਹ ਨੀਤੀ ਜਿਹੜੀ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਨੇ ਵੀ ਪਹਿਲਾਂ ਕਈ ਵਾਰ ਆਖਿਆ ਕਿ ਅਸੀਂ ਭਾਰਤ ਨੂੰ ਮਜ਼ਬੂਤ ਬਣਾਉਣਾ ਹੈ, ਤੇ ਉਧਰ ਰਾਸ਼ਟਰਪਤੀ ਅਮਰੀਕਾ ਵਾਲੇ ਕਹਿੰਦੇ ਨੇ ਅਸੀਂ ਅਮਰੀਕਾ ਨੂੰ ਮਜ਼ਬੂਤ ਬਣਾਉਣਾ ਹੈ।
ਆਲਰੇਡੀ ਨੁਕਸਾਨ ਹੋ ਰਿਹਾ ਜੀ।
ਜੇ ਤੁਹਾਨੂੰ ਲੱਗਦਾ ਹੈ ਕਿ ਇਹ ਨੀਤੀ ਅਮਰੀਕਾ ਨੂੰ ਪਿੱਛੇ ਲੈ ਕੇ ਜਾਊਗੀ, ਤਾਂ ਫਿਰ ਡੋਨਲਡ ਟਰੰਪ ਇੱਦਾਂ ਦਾ ਫੈਸਲਾ ਕਿਉਂ ਕਰ ਰਹੇ ਨੇ?
ਹਾਂਜੀ ਭਾਜੀ, ਫੈਸਲੇ ਜਦੋਂ ਦੇ ਬਣੇ ਨੇ, ਬਥੇਰੇ ਫੈਸਲੇ ਲਏ ਨੇ, ਇਹਨਾਂ ਦਾ ਫੈਸਲਾ ਸਿਰੇ ਕਿਹੜਾ ਚੜਿਆ ਜੀ? ਇਹ ਦਬਕਾ ਭਾਜੀ, ਇਹ ਭਾਜੀ ਕੁਝ ਵੀ ਨਹੀਂ ਸਿਰੇ ਚੜਿਆ।
ਕਿਹੜੇ ਕਿਹੜੇ ਤੁਹਾਨੂੰ ਲੱਗਦਾ ਕਿ ਫੈਸਲੇ ਨਾਲ ਗਲਤ ਲਏ ਤੇ ਸਿਰੇ ਨਹੀਂ ਚੜੇ?
ਇਹ ਦਬਕਾ ਮਾਰਦੇ ਨੇ, ਪੂਰੀ ਦੁਨੀਆ ਨੂੰ ਹੱਲਾਸ਼ੇਰੀ ਦਿਖਾਉਂਦੇ ਨੇ। ਬੇਸਿਕਲੀ ਇਹ ਲੜਾਈ ਕਾਹਦੀ ਹੈ? ਅਮਰੀਕਾ ਪਹਿਲਾਂ ਵੀ ਗ੍ਰੇਟ ਸੀ, ਅਮਰੀਕਾ ਅੱਜ ਵੀ ਗ੍ਰੇਟ ਹੈ, ਅਮਰੀਕਾ ਕੱਲ੍ਹ ਵੀ ਗ੍ਰੇਟ ਰਵੇ। ਅਸੀਂ ਕੀ ਲੈਣਾ ਦੇਣਾ ਅਮਰੀਕਾ ਤੋਂ? ਅਸੀਂ ਤਾਂ ਆਪਦੇ ਹੱਕਾਂ ਲਈ ਲੜਦੇ ਪਏ ਹਾਂ। ਅਸੀਂ ਤਾਂ ਮਿਹਨਤ ਮਜ਼ਦੂਰੀ ਵਾਲੇ ਲੋਕ ਆ।
ਹੂੰ
ਸਾਡੇ ਬੱਚੇ ਜਾ ਕੇ ਮਿਹਨਤਾਂ ਕਰਦੇ ਨੇ, ਆਪਦੀ ਰੋਟੀ ਖਾਂਦੇ ਨੇ, ਕਿਸੇ ਨੂੰ ਤਾਂ ਕੁਝ ਕਹਿੰਦੇ ਹੀ ਨਹੀਂ।
ਹੂੰ
ਝਗੜਾ ਕੀ ਹੈ? ਝਗੜਾ ਇਹ ਹੈ ਵੀ ਪਿਛਲੇ 4-5 ਸਾਲਾਂ ਤੋਂ ਪ੍ਰਚਾਰ ਹੋ ਰਿਹਾ ਜੀ ਵਿਸ਼ਵ ਗੁਰੂ ਜੀ ਦਾ। ਹੁਣ ਸਾਡਾ ਮੁਲਕ ਇੱਕ ਵਿਸ਼ਵ ਗੁਰੂ ਵਾਲੇ ਪਾਸੇ ਤੁਰਿਆ ਹੋਇਆ ਜੀ।
ਹੂੰ
ਪੂਰੀ ਦੁਨੀਆ ਦੇ ਵਿੱਚ ਆਦਰ ਸਤਿਕਾਰ ਹੋ ਰਿਹਾ ਜੀ। ਅਸੀਂ ਨਾ ਕਿਸੇ ਨੂੰ ਮਾੜਾ ਚੰਗਾ ਬੋਲੀਏ, ਨਾ ਅਸੀਂ ਕਿਸੇ ਨੂੰ ਕੁਝ ਕਿਹਾ, ਨਾ ਸਾਡਾ ਕੋਈ ਲੀਡਰ ਕਦੀ ਕਿਸੇ ਦੇ ਖਿਲਾਫ ਬੋਲਦਾ। ਲੜਾਈ ਲੱਗੀ ਆ, ਰੂਸ ਦੀ ਲੱਗੀ ਆ, ਯੂਕਰੇਨ ਦੀ ਲੱਗੀ ਆ, ਲੱਗੀ ਆ। ਸਾਡੇ ਵਾਲੇ ਕਹਿੰਦੇ ਦੋਵਾਂ ਨੂੰ ਭਾਈ ਦੋਵੇਂ ਜਣੇ ਟਿਕ ਕੇ ਬਹਿ ਯਾਰ, ਦੋਵੇਂ ਜਣੇ ਆਪਸ ਸਮਝੌਤਾ ਕਰ ਲਓ। ਜਿੱਥੇ ਜਿੱਥੇ ਦੁਨੀਆ 'ਚ ਲੜਾਈਆਂ ਲੱਗਦੀਆਂ, ਸਾਡਾ ਦੇਸ਼ ਕਿਤੇ ਵੀ ਜਾ ਕੇ ਪਾਰਟਿਸਿਪੇਟ ਨਹੀਂ ਕਰਦਾ, ਸਾਡਾ ਦੋਵਾਂ ਦੇ ਨਾਲ ਖੜਾ ਹੁੰਦਾ, ਯਾਰ ਨਾ ਲੜੋ। ਹੁਣ ਕਿਤੇ ਨਾ ਕਿਤੇ ਇੱਕ ਇਮੇਜ ਆ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦੀ, ਉਹ ਇੱਕ ਇਮੇਜ ਬੜੀ ਵਧੀਆ ਬਣਦੀ ਵੀ ਸੀ। ਇੰਨੇ ਨੂੰ ਡੋਨਲਡ ਟਰੰਪ ਸਾਹਿਬ ਜਿੱਤ ਕੇ ਆਉਂਦੇ ਨੇ, ਉਹਨਾਂ ਨੂੰ ਲੱਗਦਾ ਕਿ ਇਹ ਇਮੇਜ ਮੇਰੀ ਕਿਉਂ ਨਹੀਂ ਹੈਗੀ ਇਦਾਂ ਦੀ।
ਹੂੰ
ਇਹ ਦੋ ਰਾਜਿਆਂ ਦੀ ਲੜਾਈ ਹੈ। ਹੁਣ ਉਹ ਚਾਹੁੰਦੇ ਨੇ ਕਿ ਨੋਬਲ ਪ੍ਰਾਈਜ਼ ਮਿਲਿਆ ਜਾਵੇ, ਕਿਉਂਕਿ ਉਮਰ ਹੰਢਾ ਲਈ। ਡੋਨਲਡ ਟਰੰਪ ਸਾਹਿਬ ਬਹੁਤ ਮਿਹਨਤੀ ਇਨਸਾਨ ਨੇ, ਉਹਨਾਂ ਨੇ ਆਪਣੀ ਜ਼ਿੰਦਗੀ 'ਚ ਬਹੁਤ ਕੁਝ ਕੀਤਾ, ਬੜੇ ਕਾਰੋਬਾਰ ਕੀਤੇ, ਬੜੇ ਰੁਪਈਏ ਬਣਾਏ। ਹਜੇ ਵੀ ਜਿਹੜਾ ਉਹ ਦੁਨੀਆ ਦੇ ਟੌਪ ਵਾਲੇ ਬੰਦੇ ਵਾਲੀ ਕੁਰਸੀ ਦੇ ਉੱਤੇ ਬਹਿਣ ਦਾ ਉਹਨਾਂ ਦਾ ਖਾਬ ਹੈ ਨਾ, ਖਾਲੀ ਹੈ। ਉਹ ਨੋਬਲ ਪ੍ਰਾਈਜ਼ ਚਾਹੁੰਦੇ ਨੇ, ਇੰਡੀਆ ਨੂੰ ਨੋਮੀਨੇਟ ਕਰ ਨਹੀਂ ਸਕਦਾ, ਕਿਉਂਕਿ ਕਿਤੇ ਨਾ ਕਿਤੇ ਦੇਖੋ ਜਦੋਂ ਉਮਰ ਹੋ ਜਾਂਦੀ ਨਾ ਜੀ, ਹਰ ਬੰਦਾ ਚਾਹੁੰਦਾ ਮੈਨੂੰ ਸਤਿਕਾਰ ਮਿਲ ਜੇ, ਜਾਂਦੇ ਜਾਂਦੇ ਨੂੰ ਮੇਰਾ ਟੌਰ ਟੱਪਾ ਬਣ ਜਾਵੇ।
ਹੂੰ
ਹੁਣ ਡੋਨਲਡ ਟਰੰਪ ਸਾਹਿਬ ਚਾਹੁੰਦੇ ਨੇ ਮੈਨੂੰ ਨੋਬਲ ਪ੍ਰਾਈਜ਼ ਮਿਲ ਜਾਵੇ। ਸਾਡੇ ਵਾਲੇ ਕਹਿੰਦੇ ਨੇ ਵੀ ਯਾਰ ਮੈਂ ਵੀ ਬੜੀ ਮਿਹਨਤ ਕੀਤੀ ਆ, ਵੀ ਮੈਂ ਵੀ ਵਿਸ਼ਵ ਗੁਰੂ ਬਣਨਾ ਚਾਹੁੰਦਾ।
ਹੂੰ
ਹੁਣ ਅਸੀਂ ਕਿੱਦਾਂ ਨੋਮੀਨੇਟ ਕਰ ਦਈਏ ਉਹਨਾਂ ਨੂੰ,
ਹੂੰ
ਜਦੋਂ ਪਿਛਲੇ 5-7 ਸਾਲਾਂ ਤੋਂ ਦੁਨੀਆ ਦੇ ਵਿੱਚ ਉੱਤੇ ਥੱਲੇ ਕੰਮ ਹੋ ਰਿਹਾ ਔਰ ਹਰ ਬੰਦਾ ਪਾਰਟਿਸਿਪੇਟ ਕਰ ਰਿਹਾ। ਇੱਥੇ ਤੁਸੀਂ ਇੱਕ ਮੁਲਕ ਨੂੰ ਧੱਕੇ ਨਾ ਕਹੋ ਕਿ ਭਾਈ ਸਾਹਿਬ ਤੁਸੀਂ ਸਾਨੂੰ ਨੋਮੀਨੇਟ ਕਰੋ। ਕਿਤੇ ਨਾ ਕਿਤੇ ਨੋਬਲ ਪ੍ਰਾਈਜ਼ ਲੈਣ ਦਾ ਰੌਲਾ ਦੁਨੀਆ ਨੂੰ ਦਿਖਾਉਣਾ ਚਾਹੁੰਦੇ ਨੇ ਡੋਨਲਡ ਟਰੰਪ ਸਾਹਿਬ ਕਿ ਅਸੀਂ ਗ੍ਰੇਟ ਹੈਗੇ ਹਾਂ। ਉਹ ਸਾਰੀ ਦੁਨੀਆ ਨੂੰ ਹੀ ਪਤਾ ਤੁਸੀਂ ਪਹਿਲਾਂ ਹੀ ਬੜੇ ਗ੍ਰੇਟ ਜੇ।
ਹੂੰ
ਚਾਈਨਾ ਨਾਲ ਵੀ ਤੁਸੀਂ ਪੰਗਾ ਲੈ ਕੇ ਦੇਖਿਆ, ਚਾਈਨਾ ਨੇ ਵੀ ਤੁਹਾਨੂੰ ਪੂਰਾ ਚੰਗੀ ਤਰ੍ਹਾਂ ਸਵਾਦ ਨਾਲ ਤੁਹਾਨੂੰ ਜਵਾਬ ਦਿੱਤਾ, ਜਿੱਥੇ ਜਿੱਥੇ ਤੁਸੀਂ ਗਏ ਹੋ ਤੁਹਾਨੂੰ ਹਰ ਮੁਲਕ ਨੇ ਆਦਰ ਸਤਿਕਾਰ ਦਿੱਤਾ। ਅਮਰੀਕਨ ਲੋਕ ਗ੍ਰੇਟ ਨੇ, ਅਮਰੀਕਾ ਬਹੁਤ ਵਧੀਆ ਮੁਲਕ ਹੈ, ਉਹ ਆਦਰ ਸਤਿਕਾਰ ਕਰਦੇ ਨੇ। ਇਹ ਕਿਤੇ ਨਾ ਕਿਤੇ ਇੱਕ ਇਨਸਾਨ ਚਾਹੁੰਦਾ ਵਾ ਕਿ ਮੈਨੂੰ ਉਹ ਚੀਜ਼ ਬਣਦੀ ਮਿਲ ਜਾਵੇ, ਉਹ ਜਦੋਂ ਮਿਲ ਜੂਗੀ ਸ਼ਾਇਦ ਇਹ ਰਿਸਟ੍ਰਿਕਸ਼ਨ ਹਟ ਜੂਗੀਆਂ। ਬਾਕੀ ਇਹ ਹਜੇ ਸ਼ੁਰੂ ਹੋਇਆ ਜੀ ਕੰਮ, ਇਹ ਤਾਂ ਇਦਾਂ ਦੀਆਂ ਅਨਾਉਂਸਮੈਂਟਾਂ ਰੋਜ਼ ਕਰਨੀਆਂ ਇਹਨਾਂ ਨੇ, ਹਰ ਰੋਜ਼ ਚਾਹੁੰਦੇ ਨੇ ਉਹ ਕਿਸੇ ਤਰੀਕੇ ਅਸੀਂ ਬੈਕ ਸਟਾਪ ਤੇ ਜਾਈਏ, ਅਸੀਂ ਬੋਲੀਏ ਕੁਛ।
ਠੀਕ ਹੈ। ਹੂੰ
ਸਾਡੇ ਦੇਸ਼ 'ਚੋਂ ਕੋਈ ਵੀ ਨਹੀਂ ਬੋਲਦਾ, ਕਹਿੰਦੇ ਠੀਕ ਹੈ ਯਾਰ, ਤੁਸੀਂ ਰਿਸਟ੍ਰਿਕਸ਼ਨ ਲਾਣੀ ਆ, ਤੁਸੀਂ ਆਪਣੇ ਮੁਲਕ ਦੇ ਲਾਉਂਦੇ ਪਏ ਨਾ, ਤੁਸੀਂ ਲੱਖ ਡਾਲਰ ਆਪਣੀ ਕੰਪਨੀਆਂ ਤੇ ਲਾ, ਸਾਨੂੰ ਥੋੜ੍ਹੀ ਕੁਛ ਕਹਿਣ ਦੇ।
ਹੂੰ
ਉਹ ਚਾਹੁੰਦੇ ਨੇ ਕਿ ਸਾਡਾ ਐਗਰੀਕਲਚਰ ਸੈਕਟਰ ਇੰਡੀਆ ਦੇ ਵਿੱਚ ਆ ਜਾਵੇ, ਉਹ ਚਾਹੁੰਦੇ ਨੇ ਕਿ ਸਾਡੀ ਮੱਕੀ ਦੀ ਫਸਲ ਪੰਜਾਬ ਦੀ ਖਤਮ ਹੋ ਜਾਵੇ, ਉਹ ਚਾਹੁੰਦੇ ਨੇ ਉਹਨਾਂ ਦਾ ਐਡੀਬਲ ਆਇਲ ਇੰਡੀਆ ਦੇ ਵਿੱਚ ਵਿਕ ਜਾਵੇ। ਕਿਤੇ ਨਾ ਕਿਤੇ ਐਗਰੀਕਲਚਰ ਸੈਕਟਰ ਹੈ ਜਿਹੜਾ ਅਮਰੀਕਾ ਦਾ, ਉਹ ਇੰਡੀਆ ਦੇ ਵਿੱਚ ਆਉਣਾ ਚਾਹੁੰਦਾ ਤੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਬਚਾਉਣਾ ਚਾਹੁੰਦੇ ਨੇ, ਕਿਉਂਕਿ ਜੇ ਅਸੀਂ ਉਹ ਸਾਰੀਆਂ ਚੀਜ਼ਾਂ ਦੀਆਂ ਸੈਂਕਸ਼ਨ ਦੇ ਦਿੰਦੇ ਉਹਨਾਂ ਨੂੰ ਤਾਂ ਸਾਡਾ ਆਪਣਾ ਕਿਸਾਨ ਰੁੜ ਜਾਣਾ।
ਹੂੰ
ਕਿਸਾਨ ਨੂੰ ਨਹੀਂ ਪਤਾ ਅੱਜ ਕਿਸਾਨ ਵਾਸਤੇ ਕਿੱਡਾ ਵੱਡਾ ਸਟੈਪ ਲਿੱਤਾ ਜਾ ਰਿਹਾ। ਇਹ IT industry ਉੱਤੇ ਮਾਰ ਹੈ, ਕੱਲ੍ਹ ਹੋ ਸਕਦਾ ਟਰੈਵਲ ਇੰਡਸਟਰੀ ਤੇ ਆ ਜਾਵੇ, ਪਰਸੋਂ ਕਹਿੰਦੇ ਵੀਜ਼ੇ ਹੀ ਬੰਦ ਕਰਤੇ ਸੀ, ਚੜ੍ਹਨ ਨਹੀਂ ਦੇਣਾ ਕਿਸੇ ਨੂੰ।
ਹੂੰ
ਇਹੀ ਕੰਮ ਹੋਇਆ ਸੀਗਾ, ਇਹਨਾਂ ਨੇ ਜ਼ੋਰ ਲਾਇਆ ਕਿ ਹਾਰਵਰਡ ਯੂਨੀਵਰਸਿਟੀ ਦੀ ਰਜਿਸਟ੍ਰੇਸ਼ਨ ਕੈਂਸਲ ਕਰਤੀ। ਦੁਨੀਆ ਦੀ ਨੰਬਰ 1 ਯੂਨੀਵਰਸਿਟੀ, ਤੁਸੀਂ ਉਹਦੇ ਨਾਲ ਲੜਦੇ ਪਏ ਹੋ। ਹਾਰ ਕੇ ਕੋਰਟ ਦੇ ਵਿੱਚ ਜਾ ਕੇ ਫੈਸਲਾ ਹੋ ਗਿਆ, ਨਹੀਂ ਯਾਰ ਗਲਤ ਕਰਦੇ ਪਏ ਹੋ।
ਹੂੰ
ਕਿਤੇ ਨਾ ਕਿਤੇ ਸਹੀ ਨੂੰ ਸਹੀ ਕਹਿਣਾ ਪੈਣਾ।
ਠੀਕ ਹੈ, ਇਹ ਮਾਮਲਾ ਵੀ ਜੀ।
ਅਸੀਂ ਗ੍ਰੇਟ ਹੈਗੇ ਆ, ਤੁਹਾਨੂੰ ਦੁਨੀਆ ਨੂੰ ਮੰਨ ਲਿਆ ਸਾਰੀ ਨੇ।
ਹੂੰ
ਕੀ ਹੋਏਗਾ? ਆਸਟ੍ਰੇਲੀਆ ਜਾਣਾ ਸ਼ੁਰੂ ਕਰ ਦੇਣਗੇ ਲੋਕ। ਜਦੋਂ ਟੈਕਨੋਲੋਜੀ ਸ਼ੁਰੂ ਹੋਈ ਯੂਰਪ ਤੋਂ ਸ਼ੁਰੂ ਹੋਈ ਸੀਗੀ। ਜਦੋਂ ਦੁਨੀਆ 'ਚ ਪਹਿਲਾ ਇੰਟਰਨੈਟ ਵਾਲਾ ਫੋਨ ਆਇਆ, ਉਹ ਬਲੈਕਬੇਰੀ ਫੋਨ ਕੈਨੇਡਾ ਤੋਂ ਆਇਆ ਸੀਗਾ।
ਹੂੰ
ਕੈਨੇਡਾ ਨੇ ਬਲੈਕਬੇਰੀ ਫੋਨ ਬਣਾਇਆ, ਯੂਰਪ ਤੋਂ ਟੈਕਨੋਲੋਜੀ ਸ਼ੁਰੂ ਹੋਈ। ਅੱਜ ਆਸਟ੍ਰੇਲੀਆ ਬਹੁਤ ਇਨੋਵੇਸ਼ਨ ਕਰਦਾ ਪਿਆ AI ਦੇ ਉੱਤੇ। ਇਹ ਨਹੀਂ ਜਾਣ ਦੇਣਗੇ, ਕਿਸੇ ਹੋਰ ਪਾਸੇ ਦੁਨੀਆ ਚੱਲ ਜੂਗੀ।
ਹੋਰ ਪਾਸੇ ਦਰਵਾਜ਼ੇ ਖੁੱਲ ਜਾਣਗੇ। ਇੱਥੇ ਮੈਨੂੰ ਗੱਲ
ਭਾਰਤ 'ਚ ਤੁਸੀਂ ਬੰਗਲੌਰ ਜਾ ਕੇ ਦੇਖੋ, ਤੁਸੀਂ ਹੈਦਰਾਬਾਦ ਜੋ ਭੁੱਲ ਜਾਣਾ ਅਮਰੀਕਾ, ਅਮਰੀਕਾ ਦਾ ਟਾਈਮ ਸਕੁਏਅਰ ਫੇਲ ਹੈ ਹੈਦਰਾਬਾਦ ਦੇ ਅੱਗੇ।
ਗੁਰੂਗ੍ਰਾਮ ਵੀ ਕਾਫੀ ਹੁਣ ਤਰੱਕੀ ਕਰ ਚੁੱਕਾ।
ਅਸੀਂ ਗਰੋ ਕਰਦੇ ਪਏ ਹਾਂ, ਜਿਹਦੇ ਨਾਲ ਦੁਨੀਆ ਮੱਚਦੀ ਪਈ ਵੀ ਇਹ ਕਿਉਂ ਗਰੋ ਕਰਦੇ ਪਏ ਨੇ। ਅਸੀਂ ਦੁਨੀਆ 'ਚ ਯੰਗ ਹੈਗੇ ਹਾਂ, ਦੁਨੀਆ ਦੀ ਯੰਗੈਸਟ ਪਾਪੂਲੇਸ਼ਨ ਹੈ। ਸਾਡੇ ਬੱਚੇ ਬਹੁਤ ਮਿਹਨਤਾਂ ਕਰਦੇ ਆ। ਜਿੰਨੀ ਕੁੱਟ ਖਾ ਕੇ ਅਸੀਂ ਹਿਸਾਬ ਪੜ੍ਹਦੇ ਹਾਂ, ਦੁਨੀਆ 'ਚ ਇੰਨਾ ਹਿਸਾਬ ਹੀ ਨਹੀਂ ਕਿਸੇ ਕੋ। ਤੁਰਦੇ ਫਿਰਦੇ ਤਾਂ ਸਾਡੇ ਜਵਾਕ ਸਵਾਲ ਹੱਲ ਕਰ ਦਿੰਦੇ ਆ।
ਵਿਨੈ ਸਾਹਿਬ, ਪਰ ਇਹ ਵੀ ਸਵਾਲ ਆ ਕਿ ਜਿਹੜੇ H1B visa ਦੇ ਉੱਤੇ ਕਾਮੇ ਬਾਹਰ ਜਾਂਦੇ ਸੀ ਤਾਂ ਉਹ ਇਸ ਕਰਕੇ ਜਾਂਦੇ ਸੀ ਕਿ ਉਹਨਾਂ ਨੂੰ ਬਣਦਾ ਮੁੱਲ ਭਾਰਤ ਦੇ ਵਿੱਚ ਨਹੀਂ ਮਿਲਦਾ ਸੀ।
ਜੀ
ਪਰ ਜੇ ਉਹ ਹੁਣ ਭਾਰਤ ਵਿੱਚ ਤੁਸੀਂ ਆਖਦੇ ਹੋ ਕਿ ਬੰਗਲੁਰੂ ਉਹਨਾਂ ਲਈ ਦਰਵਾਜ਼ੇ ਖੁੱਲ੍ਹੇ ਨੇ, ਹੈਦਰਾਬਾਦ ਉਹਨਾਂ ਲਈ ਦਰਵਾਜ਼ੇ ਖੁੱਲ੍ਹੇ ਨੇ, ਗੁਰੂਗ੍ਰਾਮ ਦੇ ਵਿੱਚ ਦਰਵਾਜ਼ੇ ਖੁੱਲ੍ਹੇ ਨੇ, ਤਾਂ ਫਿਰ ਉਹ ਬਣਦਾ ਮਿਹਨਤਾਨਾ ਉਹਨਾਂ ਨੂੰ ਦੇਣਾ ਵੀ ਤਾਂ ਇੱਕ ਬੜੀ ਵੱਡੀ ਚੁਣੌਤੀ ਸਾਡੇ ਦੇਸ਼ ਦੇ ਲਈ ਬਣ ਜਾਏਗਾ।
ਭਾਜੀ, ਉਹੀ ਕੰਮ ਪਹਿਲਾਂ ਇਹ ਪੈਸਾ ਕਿੱਥੋਂ ਆਉਂਦਾ ਸਾਰਾ? ਅਮਰੀਕਾ ਦੀਆਂ ਕੰਪਨੀਆਂ ਕੰਮ ਚੁੱਕ ਕੇ ਕਰਾਂਦੀਆਂ ਸਾਰਾ ਇੰਡੀਆ ਤੋਂ ਹੈ।
ਹੂੰ ਹੂੰ
ਇਹ ਲੈ ਕੇ ਜਾਂਦੇ ਸੀਗੇ ਸਾਨੂੰ। ਸਾਡਾ ਜਵਾਕ ਕਿੱਥੇ? ਇੱਕ ਇੰਜੀਨੀਅਰ ਜਿਹਦੇ ਤੇ ਤੁਸੀਂ ਲੱਖ ਡਾਲਰ ਦਾ ਬੋਝ ਪਾਇਆ, ਉਹਦੀ 2 ਲੱਖ ਡਾਲਰ ਤਾਂ ਪਹਿਲਾਂ ਹੀ ਤਨਖਾਹ ਹੈ ਨਾ। ਤੁਸੀਂ 1.5 ਕਰੋੜ ਰੁਪਈਏ ਦੇ ਤਾਂ ਪਹਿਲਾਂ ਹੀ ਬੰਦਾ ਹਾਇਰ ਕੀਤਾ ਹੋਇਆ, ਤੇ ਤੁਸੀਂ 1.5 ਕਰੋੜ ਰੁਪਏ ਦੇ ਨਾਲ ਕਰੋੜ ਹੋਰ ਵੀ ਲਾ ਦੋਗੇ, ਤੁਹਾਨੂੰ ਫਰਕ ਨਹੀਂ ਪੈਣਾ। ਤੁਸੀਂ ਉਹਨੂੰ ਮਨਾ ਕਰੋਗੇ, ਇੰਡੀਆ 'ਚ ਕੰਮ ਕਰ ਲੂਗਾ। ਜਦੋਂ ਤੁਸੀਂ ਗਰੀਬ ਬੰਦੇ ਦੀ ਰੋਟੀ ਖੋਹੰਦੇ ਹੋ ਨਾ, ਜਿਹੜਾ ਰੋਟੀਓਂ ਆਵਾਜ਼ਾਰ, ਉਹਨੂੰ ਫਰਕ ਪੈਂਦਾ। ਤੁਸੀਂ ਕਿਹਦੇ ਤੇ ਸੈਂਕਸ਼ਨ ਲਾ ਰਹੇ ਹੋ ਜਿਹੜਾ ਆਲਰੇਡੀ ਭਾਜੀ ਆਲਰੇਡੀ ਆਪਾਂ ਗੱਲ ਕਰ ਰਹੇ ਹਾਂ H1B ਵਾਲੇ ਦੀ।
ਪਰ ਇੰਡੀਆ 'ਚ ਪਹਿਲਾਂ ਹੀ ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈਗੀ ਹੈ ਤੇ ਇੱਥੇ ਤਾਂ ਲਾਈਨਾਂ ਲੱਗੀਆਂ ਰਹਿੰਦੀਆਂ ਨੇ, ਇੱਕ ਵੈਕੈਂਸੀ ਨਿਕਲ ਜਾਏ। ਹੂੰ
H1B ਤੇ ਰੈਸਟ੍ਰਿਕਸ਼ਨ ਲੱਗੀ ਹੈ। ਇਹ H1B ਵਾਲੇ ਦਾ ਜਿਹੜਾ ਪੈਕੇਜ ਹੁੰਦਾ, 2 ਕਰੋੜ ਰੁਪਏ ਦਾ ਹੁੰਦਾ।
ਹੂੰ
ਜਿਹੜਾ 2 ਕਰੋੜ ਰੁਪਏ ਦਾ ਕੰਮ ਆ, ਵਾ ਤੁਸੀਂ ਉਹਦੇ ਤੇ ਰੈਸਟ੍ਰਿਕਸ਼ਨ ਲਾਈ ਆ, ਭੁੱਖੇ ਮਰਦੇ ਤੇ ਨਹੀਂ ਲਾਈ।
ਹੂੰ
ਉਹਨੂੰ ਕੋਈ ਫਰਕ ਨਹੀਂ ਪੈਣਾ, ਉਹ 5 ਸਾਲ ਵਿਹਲਾ ਵੀ ਬਹਿ ਕੇ ਖਾ ਲੂਗਾ। 5 ਸਾਲ ਤੁਸੀਂ ਦੁਨੀਆ ਕਿੱਥੋਂ ਚਲਾ ਲੋਗੇ?
ਬਿਲਕੁਲ ਸਹੀ ਗੱਲ।
ਕਿਤੇ ਨਾ ਕਿਤੇ ਇਹ IT ਕੰਪਨੀਆਂ ਵਾਸਤੇ ਇੱਕ ਓਪਰਚੁਨਿਟੀ ਹੈ, ਇੰਡੀਅਨ ਕੰਪਨੀਆਂ ਵਾਸਤੇ। ਇਹ ਡੋਨਲਡ ਟਰੰਪ ਸਾਹਿਬ ਕਹਿ ਰਹੇ ਨੇ ਜੀ, ਅਸੀਂ ਅਮਰੀਕਨ ਨੂੰ ਲੋਕ ਪੜ੍ਹਨ, ਅਮਰੀਕਾ ਦੇ ਵਿੱਚ ਅਮਰੀਕਨ ਨੂੰ ਜੌਬ ਮਿਲਣੀ ਚਾਹੀਦੀ ਹੈ। ਹਾਂ ਠੀਕ ਹੈ, ਅਸੀਂ ਵੀ ਚਾਹੁੰਦੇ ਜੀ ਪੰਜਾਬ ਦੇ ਵਿੱਚ ਪੰਜਾਬੀ ਨੂੰ ਨੌਕਰੀ ਮਿਲਣੀ ਚਾਹੀਦੀ ਹੈ।
ਹੂੰ
ਜਦੋਂ ਭਾਜੀ ਪੰਜਾਬੀ ਕੈਨੇਡਾ ਚੱਲ ਜੂਗਾ, ਪੰਜਾਬੀ ਅਮਰੀਕਾ ਚੱਲ ਜੂਗਾ, ਇੱਥੇ ਕੋਈ ਰਹੂਗਾ ਨਹੀਂ, ਫਿਰ ਬਾਹਰ ਵਾਲਿਆਂ ਨੇ ਸਿਸਟਮ ਤੇ ਚਲਾਉਣਾ ਨਾ। ਹੁਣ ਅੱਜ ਅਮਰੀਕਨ ਬੱਚਾ ਪੜ੍ਹਦਾ ਹੀ ਨਹੀਂ ਭਾਜੀ, ਉਹ ਫੇਲ ਹੋ ਜਾਂਦਾ। ਹਾਰਵਰਡ ਯੂਨੀਵਰਸਿਟੀ ਕਿਉਂ ਪੂਰੀ ਦੁਨੀਆ ਤੋਂ ਨਿਆਣਾ ਲਿਆਂਦੀ ਏ? ਉਹਦੇ ਜਿਹੜੀ ਐਂਟਰੀ ਕ੍ਰਾਈਟੀਰੀਆ, ਉਹ ਅਮਰੀਕਨ ਬੱਚਾ ਫੁੱਲਫਿਲ ਹੀ ਨਹੀਂ ਕਰਦਾ।
ਹੂੰ
ਅਸੀਂ ਕਿਹੜਾ ਧੱਕੇ ਨਾਲ ਉੱਥੇ ਜਾ ਕੇ ਵਸੇ ਆ? ਸਾਨੂੰ ਲੈ ਕੇ ਜਾਂਦੀਆਂ ਕੰਪਨੀਆਂ। ਇਹ ਅਮਰੀਕਨ ਕੰਪਨੀਆਂ ਇੱਥੋਂ ਲੈ ਕੇ ਜਾਂਦੀਆਂ, ਅਮਰੀਕਨ ਕੰਪਨੀਆਂ ਕਰੋੜ ਰੁਪਈਆ ਤਨਖਾਹ ਦਿੰਦੀਆਂ। ਕਿਤੇ ਨਾ ਕਿਤੇ ਇਹ ਟੈਲੈਂਟ ਦੀ ਲੜਾਈ ਹੈ।
ਹੂੰ
ਅੱਜ ਟੈਲੈਂਟ ਦੇ ਉੱਤੇ ਟੈਕਸ ਲੱਗਾ ਵਾ। ਇਹ ਪਹਿਲਾਂ ਲੱਗਾ ਸੀਗਾ ਗੁੱਡਸ ਦੇ ਉੱਤੇ ਟੈਕਸ।
ਜੀ।
ਇਹ ਜਿੰਨੇ ਮਰਜ਼ੀ ਟੈਰਿਫ ਲਾ ਲੈਣ, ਐਂਡ ਕੀ ਆ? ਲੜਾਈ ਇਹ ਆ ਵੀ ਸਵੇਰੇ ਤੁਸੀਂ ਨੋਮੀਨੇਟ ਕਰਦੇ ਹੋ ਜੀ ਇੰਡੀਆ ਵੱਲੋਂ ਕਿ ਅਸੀਂ ਡੋਨਲਡ ਟਰੰਪ ਸਾਹਿਬ ਨੂੰ, ਆਹ ਲਓ ਜੀ, ਅਸੀਂ ਆ ਨੋਬਲ ਪ੍ਰਾਈਜ਼ ਵੱਲੋਂ ਨੋਮੀਨੇਟ ਕਰਦੇ ਹਾਂ, ਤੇ ਕੱਲ੍ਹ ਸਵੇਰੇ ਸਾਰੀਆਂ ਸੈਂਕਸ਼ਨਾਂ ਖਤਮ ਹੈ ਜੀ।
ਠੀਕ ਹੈ ਹਰੀ ਸਾਹਿਬ, ਪਰ ਇਸ ਵਿਚਾਲੇ ਦੇਖਿਆ ਜਾਵੇ ਖਾਲੀ ਅਮਰੀਕਾ ਦਾ ਹੀ ਮਾਮਲਾ ਨਹੀਂ ਹੈਗਾ। ਪਿੱਛੇ ਆਸਟ੍ਰੇਲੀਆ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਪ੍ਰਦਰਸ਼ਨ ਹੋਏ, ਉੱਥੇ ਤਾਂ ਭਾਰਤੀਆਂ ਦੇ ਵਿਰੁੱਧ ਨਾਅਰੇ ਗੂੰਜੇ ਕਿ ਭਾਰਤੀਆਂ ਨੂੰ ਵਾਪਸ ਭੇਜੋ, ਇਹ ਸਾਡੀਆਂ ਨੌਕਰੀਆਂ ਖਾ ਰਹੇ ਨੇ। ਉਹ ਤੋਂ ਬਾਅਦ ਲੰਡਨ ਦੇ ਵਿੱਚ ਸ਼ੁਰੂ ਹੋ ਗਏ।
ਹਾਂਜੀ ਹਾਂਜੀ,
ਲੰਡਨ ਦੇ ਵਿੱਚ ਵੀ ਵੱਡੇ ਪੱਧਰ ਉੱਤੇ ਰੋਸ ਮੁਜ਼ਾਹਰੇ ਹਾਲੇ ਵੀ ਚੱਲ ਰਹੇ ਨੇ। ਉਹ ਆਖ ਰਹੇ ਨੇ ਕਿ ਗੈਰ ਕਾਨੂੰਨੀ ਪ੍ਰਵਾਸੀ ਇੱਥੇ ਆ ਗਏ ਨੇ, ਵੱਡੀ ਗਿਣਤੀ ਉਹਨਾਂ ਵਿੱਚ ਵੀ ਜਿਹੜੀ ਭਾਰਤੀਆਂ ਦੀ ਵੀ ਦੱਸੀ ਜਾ ਰਹੀ ਹੈ, ਤਾਂ ਉਹ ਵੀ ਇਹ ਗੱਲ ਆਖ ਰਹੇ ਨੇ ਕਿ ਸਾਡੀਆਂ ਨੌਕਰੀਆਂ ਖਾ ਰਹੇ ਨੇ। ਤੇ ਕੈਨੇਡਾ ਦੇ ਵਿੱਚ ਪਹਿਲਾਂ ਆਪਣੇ ਪੰਜਾਬੀ ਉੱਥੇ ਜਾ ਚੁੱਕੇ ਨੇ ਤੇ ਉੱਥੇ ਵੀ ਆਵਾਜ਼ਾਂ ਉੱਠਣ ਲੱਗ ਗਈਆਂ ਕਿ ਇੱਥੇ ਵੀ ਭਾਰਤੀ ਜ਼ਿਆਦਾ ਵੱਡੀ ਗਿਣਤੀ ਵਿੱਚ ਆ ਗਏ ਨੇ ਤੇ ਇਹ ਸਾਡੀਆਂ ਨੌਕਰੀਆਂ ਖਾ ਰਹੇ ਨੇ। ਇਸ ਕਰਕੇ ਤੁਸੀਂ ਇੱਕ ਆਖ ਰਹੇ ਹੋ ਕਿ ਜੇ ਅਮਰੀਕਾ ਦਰਵਾਜ਼ੇ ਬੰਦ ਕਰਦਾ ਤੇ ਦੂਜੇ ਮੁਲਕ ਦਰਵਾਜ਼ੇ ਖੋਲ੍ਹ ਦੇਣਗੇ, ਪਰ ਦੂਜੇ ਮੁਲਕਾਂ ਵਿੱਚ ਵੀ ਹਾਲਾਤ ਪ੍ਰਵਾਸੀਆਂ ਦੇ ਵਿਰੁੱਧ ਚੱਲ ਰਹੇ ਨੇ।
ਤੁਸੀਂ ਗਰੋ ਕਰ ਰਹੇ ਹੋ, ਪੂਰੀ ਦੁਨੀਆ ਤੁਹਾਡੇ ਤੋਂ ਸੜਦੀ ਪਈ ਹੈ, ਮੱਚਦੀ ਪਈ ਹੈ। ਤੁਸੀਂ 25 ਲੱਖ ਰੁਪਈਆ ਦੇ ਕੇ ਆਸਟ੍ਰੇਲੀਆ ਜਾਂਦੇ ਹੋ, ਤੁਸੀਂ 20 ਲੱਖ ਰੁਪਈਆ ਦੇ ਕੇ ਇੰਗਲੈਂਡ ਜਾਂਦੇ ਹੋ। ਕੋਈ ਵੀ ਇਲੀਗਲ ਨਹੀਂ ਜਾਂਦਾ। ਜਿਹੜੇ ਇਲੀਗਲ ਜਾਂਦੇ ਸੀ, ਉਹ ਬੜੇ ਚੰਦ ਤਦਾਦ ਸੀ, ਉਹ ਬੰਦ ਹੋ ਗਿਆ ਕੰਮ।
ਹੂੰ
ਅੱਜ ਪੂਰੀ ਦੁਨੀਆ ਸੜਦੀ ਹੈ ਕਿ ਤੁਸੀਂ ਜਿੱਥੇ ਜਾਂਦੇ ਹੋ, ਤੁਸੀਂ ਉਹਨਾਂ ਦੀਆਂ ਨੌਕਰੀਆਂ ਖੋਹ ਲੈਂਦੇ ਹੋ। ਆਸਟ੍ਰੇਲੀਆ 'ਚ ਆਸਟ੍ਰੇਲੀਅਨ ਲੋਕ ਕੰਮ ਕਰਕੇ ਰਾਜੀ ਨਹੀਂ। ਉਹ ਕੰਪੀਟ ਜਦੋਂ ਹੋਣਾ, ਕੰਪੀਟੀਸ਼ਨ ਤਾਂ ਫਿਰ ਉਸੇ ਨਾਲ ਹੋਣਾ ਨਾ ਜੀ ਜਿਹਨੇ ਮਿਹਨਤ ਕਰਨੀ ਹੈ।
ਹੂੰ ਹੂੰ
ਸਾਡੇ ਲੋਕ ਮਿਹਨਤੀ ਨੇ। ਅਸੀਂ ਵਰਲਡ ਪਾਵਰ ਬਣਨ ਜਾ ਰਹੇ ਹਾਂ, ਇਸ ਚੀਜ਼ ਨੂੰ ਸਮਝ ਲਓ।
ਹੂੰ
ਜਦੋਂ ਤੁਸੀਂ ਕਿਸੇ ਦੀ ਰੋਟੀ ਖੋਹਣੀ ਹੈ ਨਾ, ਤੇ ਫਿਰ ਉਹਨੇ ਗਾਲਾਂ ਕੱਢਣੀਆਂ, ਤਿਆਰ ਹੋ ਜਾਵੇ ਪੂਰਾ ਮੁਲਕ। ਇਦਾਂ ਦੀਆਂ ਸੈਂਕਸ਼ਨਾਂ ਬਹੁਤ ਸਾਰੇ ਮੁਲਕਾਂ ਨੇ ਲਾਣੀਆਂ ਹਜੇ। ਕਿਉਂ? ਕਿਉਂਕਿ ਤੁਹਾਡੇ ਜਵਾਕ ਤਗੜੇ ਹੋ ਗਏ, ਤੁਹਾਡੇ ਜਵਾਕਾਂ ਨੇ ਦੁਨੀਆ ਜਿੱਤ ਲਈ।
ਹੂੰ
ਜੇ ਇੰਨਾ ਹੀ ਪ੍ਰੋਬਲਮ ਹੈ ਅਮਰੀਕਾ ਨੂੰ, ਡੋਨਲਡ ਟਰੰਪ ਸਾਹਿਬ ਨੂੰ, ਫਿਰ ਪਹਿਲਾ ਬੰਦਾ ਸੁੰਦਰ ਪਿਚਾਈ, ਤੁਹਾਡੀ ਸਭ ਤੋਂ ਵੱਡੀ ਕੰਪਨੀ ਦੁਨੀਆ ਦੀ ਗੂਗਲ, ਗੂਗਲ ਦੇ ਹੈੱਡ ਕੌਣ ਨੇ ਜੀ? ਸੁੰਦਰ ਪਿਚਾਈ ਨੇ। ਉਹ ਕੌਣ ਨੇ? ਉਹ ਵੀ ਇੰਡੀਅਨ ਹੀ ਨੇ।
ਹੂੰ
ਜਿਹੜੇ ਡਾਕਟਰਾਂ ਦੇ ਤੁਸੀਂ ਮਾਣ ਕਰਦੇ ਹੋ, ਜਿਹੜੇ ਪ੍ਰੋਫੈਸਰਾਂ ਦੇ ਮਾਣ ਕਰਦੇ ਹੋ, ਤੇ ਉਹ ਵੀ ਤਾਂ ਇੰਡੀਅਨ ਹੀ ਨੇ। ਉਸ ਚੀਜ਼ ਨੂੰ ਸਤਿਕਾਰ ਦਿਓ, ਮੰਨ ਲਓ ਕਿ ਭਾਰਤ ਵਿਸ਼ਵ ਪਾਵਰ ਬਣ ਗਿਆ।
ਹੂੰ
ਜੇ ਇਦਾਂ ਹੀ ਹਾਲਾਤ ਚੱਲਦੇ ਰਹੇ, ਜੇ ਇਹੀ ਗਵਰਨਮੈਂਟ ਅਗਲੇ ਹੋਰ 5-7 ਸਾਲ ਰਿਪੀਟ ਹੁੰਦੀ ਹੈ, ਕੋਈ ਦੁਨੀਆ ਦੀ ਤਾਕਤ ਨਹੀਂ ਰੋਕ ਸਕਦਾ। ਅਸੀਂ ਪਹਿਲੇ ਜਾਂ ਦੂਜੇ ਨੰਬਰ ਦੇ ਉੱਤੇ ਹੋਵਾਂਗੇ।
ਬਿਲਕੁਲ।
ਚੀਨ ਦੇ ਉੱਤੇ ਵੀ ਦਬਾਅ ਪਾਇਆ ਸੀ, ਕੀ ਬਣਿਆ? ਅੱਜ ਚੀਨ ਦੁਨੀਆ ਦੀ ਪਾਵਰ ਬਣ ਗਿਆ। ਜੇ ਸਵੇਰੇ ਗੂਗਲ ਬੰਦ ਹੋ ਜਾਂਦਾ, ਜੇ ਸਵੇਰੇ ਮੈਟਾ ਬੰਦ ਹੋ ਜਾਂਦਾ, ਜੇ ਸਵੇਰੇ ਮਾਈਕਰੋਸਾਫਟ ਦੀ ਇੰਡੀਆ 'ਚ ਬੈਟਰੀ ਬੰਦ ਹੋ ਜਾਂਦੀ, ਕੀ ਇੰਡੀਆ ਆਪ ਦਾ ਗੂਗਲ ਨਹੀਂ ਬਣਾ ਸਕੂਗਾ?
ਹੂੰ
ਜੇ ਅਸੀਂ ਉਹਨਾਂ ਲਈ ਬਣਾ ਸਕਦੇ ਹਾਂ, ਕੀ ਅਸੀਂ ਆਪਣੇ ਲਈ ਨਹੀਂ ਬਣਾ ਸਕਦੇ?
ਹੂੰ
ਇਹ ਤਾਂ ਇੱਕ ਤਰ੍ਹਾਂ ਦੀ ਓਪਰਚੁਨਿਟੀ ਹੈ ਸਾਡੇ ਮੁਲਕ ਵਾਸਤੇ, ਸਾਡੇ ਦੇਸ਼ ਵਾਸਤੇ। ਮੇਰੀ ਇਸ ਪ੍ਰੋਗਰਾਮ ਦੇ ਮਾਧਿਅਮ ਦੇ ਨਾਲ ਪ੍ਰਧਾਨ ਮੰਤਰੀ ਸਾਹਿਬ ਨੂੰ, ਸਾਡੇ ਦੇਸ਼ ਵਾਸੀਆਂ ਨੂੰ ਇਹੀ ਬੇਨਤੀ ਹੈ ਕਿ ਮਿਹਨਤ ਕਰੋ ਸਾਰੇ ਜਣੇ, ਅਸੀਂ ਆਪ ਦਾ ਗੂਗਲ ਬਣਾਈਏ, ਅਸੀਂ ਆਪ ਦਾ ਮਾਈਕਰੋਸਾਫਟ ਬਣਾਈਏ, ਅਸੀਂ ਆਪ ਦਾ ਮੈਟਾ ਬਣਾਈਏ। ਸਾਨੂੰ ਇਹਨਾਂ ਦੇ ਉੱਤੇ ਡਿਪੈਂਡ ਰਹਿਣ ਦੀ ਲੋੜ ਹੀ ਨਾ ਪਵੇ। ਇਹ ਸਾਡੇ ਜਵਾਕਾਂ ਕੋਲ ਕੰਮ ਕਰਾਉਂਦੇ ਨੇ, ਸਾਡੇ ਨਾਲ ਹੀ ਆਪਦੇ ਪ੍ਰੋਡਕਟ ਬਣਾਉਂਦੇ ਨੇ, ਸਾਡੇ ਡਾਕਟਰ ਹੀ ਇਨਵੈਂਸ਼ਨ ਕਰਦੇ, ਸਾਡੇ ਡਾਕਟਰ ਹੀ ਇਹਨਾਂ ਦੇ ਇਲਾਜ ਕਰਦੇ ਨੇ, ਸਾਡੇ ਡਾਕਟਰ ਹੀ ਕਰੋਨਾ ਦੀ ਦਵਾਈਆਂ ਬਣਾਉਣ, ਮੁੜ ਕੇ ਸਾਨੂੰ ਕਹਿ ਦਿੰਦੇ ਆ ਕੇ ਜੀ ਤੁਹਾਡੇ ਤੇ ਟੈਕਸ ਲਾਵਾਂਗੇ। ਜਦੋਂ ਕਰੋਨਾ ਚੱਲਿਆ, ਉਦੋਂ ਇਹਨਾਂ ਨੂੰ ਦਵਾਈ ਚਾਹੀਦੀ ਸੀ। ਇਹ ਉਹੀ ਪ੍ਰਧਾਨ ਮੰਤਰੀ ਹੈ ਜਿਨ੍ਹਾਂ ਨੇ ਜਹਾਜ਼ ਭਰ ਭਰ ਕੇ ਦਵਾਈਆਂ ਭੇਜੀਆਂ ਸੀ।
ਹੂੰ ਹੂੰ
ਤੁਹਾਡੇ ਕੋਲ ਦਵਾਈ ਤੱਕ ਤਾਂ ਯਾਰ ਆਪਣੀ ਸੀਗੀ ਨਹੀਂ, ਕੀ ਤੁਸੀਂ ਮੁਕਾਬਲਾ ਕਰ ਲੈਣਾ? ਅਸੀਂ ਇੱਜ਼ਤਦਾਰ ਲੋਕ ਹਾਂ, ਅਸੀਂ ਇਮਾਨਦਾਰ ਲੋਕ ਹਾਂ, ਅਸੀਂ ਦੁਨੀਆ ਨੂੰ ਕੁਝ ਨਹੀਂ ਕਹਿੰਦੇ। ਕਿੰਨਾ ਮੰਦਾ ਬੋਲਦੇ ਪਏ ਨੇ ਉਹ ਦੇਖੋ ਸਾਡੇ ਮੁਲਕ ਬਾਰੇ, ਸਾਡੇ ਪ੍ਰਧਾਨ ਮੰਤਰੀ ਬਾਰੇ। ਸਾਡੇ ਵੱਲੋਂ ਆਵਾਜ਼ ਸੁਣੀ ਕਿਸੇ ਦੀ?
ਹੂੰ
ਸਾਡੇ ਸੀਰੀਅਸ ਲੈਂਦੇ ਹੀ ਨਹੀਂ।
ਹੂੰ
ਅਗਲਾ ਕਹਿੰਦਾ ਕੋਈ ਨਹੀਂ, ਬੋਲੀ ਜਾਂਦਾ, ਇਹਨੇ ਕਿੰਨੀ ਦੇਰ ਹੋਰ ਕੱਟਣੀ, ਉਮਰ ਉਹਨਾਂ ਨੇ ਕੱਢ ਲਈ ਆਪਣੀ। ਉਹ ਚਾਹੁੰਦੇ ਨੇ ਉਹਨਾਂ ਨੂੰ ਸਤਿਕਾਰ ਮਿਲ ਜੇ। ਹੁਣ ਜਿਹੜਾ ਡੋਨਲਡ ਟਰੰਪ ਸਤਿਕਾਰ ਚਾਹੁੰਦੇ ਨੇ ਪੂਰੀ ਦੁਨੀਆ ਤੋਂ, ਸਤਿਕਾਰ ਦੇ ਜਿਹੜੇ ਵਾਲੀ ਵਾਰਸ ਨੇ, ਉਹ ਸਤਿਕਾਰ ਚਾਹੀਦਾ ਸਾਡੇ ਪ੍ਰਧਾਨ ਮੰਤਰੀ ਨੂੰ ਮਿਲਣਾ। ਜਦੋਂ ਤੱਕ ਡੋਨਲਡ ਟਰੰਪ ਸਾਹਿਬ ਨਹੀਂ ਸੀ ਆਏ, ਪੂਰੀ ਦੁਨੀਆ ਕਹਿੰਦੀ ਸੀ ਕਿ Modi is the great, India is the power.
ਹੂੰ
ਉਹ ਚੀਜ਼ ਹਜਮ ਨਹੀਂ ਹੋਈ। ਜਿੱਦਾਂ ਹੀ ਟਰੰਪ ਸਾਹਿਬ ਗੱਦੀ ਤੇ ਆਉਂਦੇ ਨੇ, ਉਹਨਾਂ ਨੂੰ ਲੱਗਦਾ ਨਹੀਂ ਨਹੀਂ, ਆਹ ਜਿਹੜਾ ਕੁਰਸੀ ਹੈ ਇਹਦੇ ਤੇ ਮੈਂ ਬਹਿਣਾ, ਵਿਸ਼ਵ ਗੁਰੂ ਤਾਂ ਮੈਂ ਆ।
ਹੂੰ ਠੀਕ ਹੈ।
ਤੇ ਠੀਕ ਆ, ਉਹ ਵਿਸ਼ਵ ਗੁਰੂ ਬਣਨਾ ਚਾਹੁੰਦੇ ਨੇ।
ਹੂੰ ਜੀ।
ਇਹ ਹੁਣ ਸਾਡੀਆਂ ਸਰਕਾਰਾਂ ਨੇ ਦੇਖਣਾ, ਜੇ ਅਸੀਂ ਉਹਨੂੰ ਨੋਮੀਨੇਟ ਕਰ ਦਿੰਦੇ ਆ ਤੇ ਝਗੜਾ ਕੱਲ ਖਤਮ ਹੈ, ਨਹੀਂ ਤੇ ਤਿਆਰ ਹੋ ਜਾਓ, ਇਦਾਂ ਦੀਆਂ ਸੈਂਕਸ਼ਨਾਂ ਹੋਰ ਬੜੀਆਂ ਲਾਣੀਆਂ ਇਹਨਾਂ ਨੇ।
ਹੂੰ ਹੋਰ ਲੱਗ ਸਕਦੇ ਨੇ। ਪਰ ਇਸ ਵਿਚਾਲੇ ਤੁਸੀਂ ਦੇਖੋ ਕਿ ਅਮਰੀਕਾ ਤੇ ਕੈਨੇਡਾ ਗੁਆਂਢੀ ਮੁਲਕ ਨੇ, ਜਿਵੇਂ ਆਪਣੇ ਭਾਰਤ ਪਾਕਿਸਤਾਨ ਨੇ, ਇੱਥੇ ਵੀ ਆਪਣੇ ਇੱਕ ਦੂਜੇ ਨਾਲ ਵੈਰ ਪਾਇਆ ਹੋਇਆ ਹੈ।
ਜੀ
ਉੱਥੇ ਵੀ ਇਹਨਾਂ ਦੇ ਵਿਚਾਲੇ ਜਦੋਂ ਦੇ ਟਰੰਪ ਸਾਹਿਬ ਰਾਸ਼ਟਰਪਤੀ ਬਣੇ ਤਾਂ ਉਸ ਤੋਂ ਬਾਅਦ ਕੈਨੇਡਾ ਦੇ ਨਾਲ ਇਹਨਾਂ ਦਾ ਵੈਰ ਸ਼ੁਰੂ ਹੋ ਗਿਆ।
ਜੀ
ਉੱਥੇ ਵੀ ਕਾਫੀ ਉਹਨਾਂ ਉੱਤੇ ਵੀ ਪਾਬੰਦੀਆਂ ਜਿਹੜੀਆਂ ਨੇ ਉਹ ਲਾਈਆਂ ਨੇ।
ਤੁਹਾਨੂੰ ਯਾਦ ਹੋਏਗਾ, ਜਦੋਂ ਪਿਛਲੇ ਬਾਈਡਨ ਸਰਕਾਰ ਸੀ, ਉਸ ਵੇਲੇ ਕੁਝ H1B visa ਨੂੰ ਲੈ ਕੇ ਸਖਤ ਨਿਯਮ ਬਣਾਏ, ਤਾਂ ਕੈਨੇਡਾ ਨੇ ਭਾਰਤੀਆਂ ਦੇ ਲਈ ਦਰਵਾਜ਼ੇ ਖੋਲ੍ਹ ਦਿੱਤੇ ਸੀਗੇ।
ਜੀ।
ਉਹਨਾਂ ਨੇ ਆਖਿਆ ਕਿ ਜਿਹੜੇ H1B visa ਵਾਲੇ ਨੇ, ਅਸੀਂ ਉਹਨਾਂ ਨੂੰ ਸੱਦਾ ਦਿੰਦੇ ਹਾਂ ਕਿ ਸਾਡੇ ਨੂੰ ਆ ਕੇ ਕੈਨੇਡਾ ਨੂੰ ਤੁਸੀਂ ਮਜ਼ਬੂਤ ਕਰੋ।
ਜੀ।
ਜਿਹੜੇ ਹੁਣ ਅੰਕੜੇ ਦੱਸਦੇ ਨੇ ਕਿ ਜਿਹੜੇ ਭਾਰਤੀ ਪੇਸ਼ੇਵਰ ਨੇ, ਉਹ ਅਮਰੀਕਾ ਦੀ ਨਵੀਨਤਮ ਹੋ ਗਿਆ, ਇਸ ਤੋਂ ਇਲਾਵਾ ਜਿਹੜਾ ਸਟਾਰਟਅਪ ਹੈ ਈਕੋਸਿਸਟਮ, ਤਾਂ ਉਸ ਦੀ ਰੀੜ੍ਹ ਦੀ ਹੱਡੀ ਨੇ ਭਾਰਤੀ ਪੇਸ਼ੇਵਰ।
ਜੀ ਜੀ।
ਜੇ ਇੱਥੇ ਤੁਸੀਂ ਦੱਸ ਰਹੇ ਹੋ ਕਿ ਰੀੜ੍ਹ ਦੀ ਹੱਡੀ ਹੁਣ ਕਮਜ਼ੋਰ ਪਏਗੀ ਅਮਰੀਕਾ ਦੀ ਇਸ ਫੈਸਲੇ ਤੋਂ ਬਾਅਦ, ਕੀ ਕੁਝ ਲੱਗਦਾ ਹੈ ਕਿ ਕੈਨੇਡਾ ਦੇ ਨਾਲ ਹੁਣ ਭਾਰਤ ਦੇ ਰਿਸ਼ਤੇ ਇੱਕ ਵਾਰ ਮੁੜ ਟਰੈਕ ਦੇ ਉੱਤੇ ਆ ਰਹੇ ਨੇ? ਬੀਤੇ ਦਿਨ ਵੀ ਬੈਠਕਾਂ ਹੋਈਆਂ ਨੇ ਕੈਨੇਡਾ ਸਰਕਾਰ ਦੇ ਨਾਲ ਤੇ ਮੁੜ ਇੱਕ ਵਾਰੀ ਕੌਂਸਲੇਟ ਜਿਹੜੇ ਹੈਗੇ ਨੇ ਨਿਯੁਕਤ ਕਰਨ ਦੇ ਫੈਸਲੇ ਦੇ ਉੱਤੇ ਅੱਗੇ ਵਧ ਰਹੇ ਨੇ, ਅੱਤਵਾਦ ਦੇ ਮੁੱਦੇ ਉੱਤੇ ਸਹਿਮਤੀ ਜਿਹੜੀ ਹੈ ਬਣੀ ਹੈ। ਤਾਂ H1B visa ਜਿਹੜੇ ਜੇ ਉਧਰੋਂ ਦੀ ਨਹੀਂ ਤਾਂ ਫਿਰ ਆਉਣ ਵਾਲੇ ਸਮੇਂ ਵਿੱਚ ਕੈਨੇਡਾ ਦਰਵਾਜ਼ੇ ਖੋਲ੍ਹ ਸਕਦਾ ਉਹਨਾਂ ਵਾਸਤੇ?
ਕੈਨੇਡਾ ਦਰਵਾਜ਼ੇ ਖੋਲ੍ਹ ਚੁੱਕਾ ਜੀ।
ਹੂੰ ਹੂੰ
ਜਦੋਂ ਕੋਈ ਜੰਗ ਲਾਣੀ ਹੁੰਦੀ ਨਾ, ਪਹਿਲਾਂ ਵਜ਼ੀਰ ਬਦਲਿਆ ਜਾਂਦਾ। ਵਜ਼ੀਰ ਬਦਲ ਦਿੱਤਾ ਹੋਇਆ ਵਾ। ਕੈਨੇਡਾ ਐਮਬੈਸੀ 'ਚ ਦਿੱਲੀ ਦਾ ਐਮਬੈਸਡਰ ਬਦਲਿਆ ਗਿਆ ਵਾ, ਚੰਦ ਦਿਨ ਪਹਿਲਾਂ ਬਦਲਿਆ ਗਿਆ ਵਾ।
ਹੂੰ
ਉਹੀ ਇੱਕ ਮੋਹਰੀ ਹੁੰਦਾ ਕੈਨੇਡੀਅਨ ਸਰਕਾਰ ਦਾ। ਇੱਕ ਡਿਪਲੋਮੈਟ ਦਾ ਕੰਮ ਕੀ ਹੁੰਦਾ? ਰਿਲੇਸ਼ਨ ਬਣਾਉਣੇ।
ਹੂੰ
ਉਹਨਾਂ ਨੇ ਆਪ ਦਾ ਦਿੱਲੀ 'ਚ ਐਮਬੈਸਡਰ ਬਦਲਤਾ, ਉਹ ਚਾਹੁੰਦੇ ਨੇ ਤੁਹਾਡੇ ਨਾਲ ਚੰਗੇ ਰਿਲੇਸ਼ਨ ਬਣਨ। 2 ਦਿਨ ਪਹਿਲਾਂ ਮੋਦੀ ਸਾਹਿਬ ਦਾ ਜਨਮ ਦਿਨ ਸੀਗਾ ਤੇ ਆਸਟ੍ਰੇਲੀਅਨ ਪ੍ਰਧਾਨ ਮੰਤਰੀ ਨੇ 8-10 ਮਿੰਟ ਲਾ ਕੇ ਸਪੀਚ ਕੀਤੀ ਕਿ "Modi is my best friend, India is our friendly country, I am welcoming India."
ਹੂੰ
ਹੋਰ ਅਗਲਾ ਕੀ ਕਵੇ? ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਤੁਹਾਨੂੰ ਸਤਿਕਾਰ ਦੇ ਰਿਹਾ, ਤੁਹਾਡੀਆਂ ਕੌਮਾਂ ਨੂੰ ਸਤਿਕਾਰ ਦੇ ਰਿਹਾ, ਤੁਹਾਡੀ ਮਿਹਨਤ ਨੂੰ ਸਤਿਕਾਰ ਦੇ ਰਿਹਾ।
ਹੂੰ
ਐਕਸੈਪਟ ਕਰੋ, ਮੰਨ ਲਓ ਤੁਸੀਂ ਦੁਨੀਆ ਦੀ ਵਰਲਡ ਪਾਵਰ ਬਣਨ ਜਾ ਰਹੇ ਹੋ।
ਔਰ ਦੂਜੇ ਪਾਸੇ ਡੋਨਲਡ ਟਰੰਪ ਆਖਦੇ ਨੇ ਮੋਦੀ ਤਾਂ ਮੇਰਾ ਦੋਸਤ ਹੈ। ਤੁਸੀਂ ਆਖ ਰਹੇ ਹੋ ਕਿ ਆਸਟ੍ਰੇਲੀਆ ਵਾਲੇ ਆਖ ਰਹੇ ਨੇ ਮੇਰਾ ਦੋਸਤ ਹੈ ਮੋਦੀ, ਪਰ ਟਰੰਪ ਸਾਹਿਬ ਆਖਦੇ ਨੇ ਨਹੀਂ, ਸਾਡੀ ਗੂੜ੍ਹੀ ਦੋਸਤੀ ਹੈਗੀ ਹੈ ਜ਼ਿਆਦਾ ਇਹਨਾਂ ਦੇ ਨਾਲ।
ਜੀ। ਭਾਜੀ, ਦੋਸਤ ਹਰ ਕਿਸੇ ਦਾ ਹੁੰਦਾ। ਦੋਸਤੀ ਦੇ ਵਿੱਚ ਆਪ ਦਾ ਘਰ ਨਹੀਂ ਕਿਸੇ ਦੇ ਨਾਲ ਲਾ ਦਈਦਾ ਹੁੰਦਾ।
ਹੂੰ ਹੂੰ
ਮੋਦੀ ਸਾਹਿਬ, ਟਰੰਪ ਸਾਹਿਬ ਬਹੁਤ ਵਧੀਆ ਦੋਸਤ ਨੇ। ਜੇ ਸਵੇਰ ਨੂੰ ਟਰੰਪ ਸਾਹਿਬ ਕਹਿਣ ਕਿ ਮੈਂ ਮੋਦੀ ਸਾਹਿਬ ਦੀ ਕੁਰਸੀ ਤੇ ਬਹਿਣਾ, ਉਹ ਕਿੱਦਾਂ ਬਹਿਣ ਦੇਣਗੇ?
ਹੂੰ
ਦੋਸਤੀ ਇੱਕ ਦਾਇਰੇ 'ਚ ਰਹਿ ਕੇ ਹੁੰਦੀ ਹੈ, ਦੋਸਤੀ ਇੱਕ ਪਰਸਨਲ ਹੁੰਦੀ ਹੈ। ਹੁਣ ਜਿਹੜੀ ਓਪਰਚੁਨਿਟੀ ਸਾਡੇ ਪ੍ਰਾਈਮ ਮਿਨਿਸਟਰ ਕੋਲ ਹੈ, ਉਹ ਓਪਰਚੁਨਿਟੀ ਉਹ ਉਹਨਾਂ ਨੂੰ ਕਿੱਦਾਂ ਦੇ ਦੇਵੇ? ਜੇ ਅੱਜ ਨੋਬਲ ਪ੍ਰਾਈਜ਼ ਬਣਦਾ ਤੇ ਉਹ ਪ੍ਰਧਾਨ ਮੰਤਰੀ ਮੋਦੀ ਜੀ ਦਾ ਬਣਦਾ, ਉਹ ਡੋਨਲਡ ਟਰੰਪ ਦਾ ਕਿੱਦਾਂ ਬਣ ਜਾਏਗਾ?
ਹੂੰ
ਭਾਜੀ, ਉਹ ਇੱਕ ਵਪਾਰੀ ਨੇ, ਉਹ ਇੱਕ ਵਪਾਰੀ ਸੋਚ ਨਾਲ ਆਏ ਨੇ।
ਹੂੰ
ਬਹੁਤ ਵਧੀਆ ਐਡਮਿਨਿਸਟ੍ਰੇਸ਼ਨ ਚਲਾ ਰਹੇ ਨੇ, ਬਹੁਤ ਵਧੀਆ ਬਿਜ਼ਨਸਮੈਨ ਨੇ। ਅਮਰੀਕਾ ਨੂੰ ਬਹੁਤ ਜ਼ਿਆਦਾ ਗ੍ਰੇਟ ਬਣਾ ਦੇਣਗੇ, ਬੜੀ ਦੁਨੀਆ 'ਚ ਰੁਪਈਆ ਇਕੱਠਾ ਕਰ ਦੇਣਗੇ। ਬਟ ਜੇ ਉਹ ਸੋਚਣ ਕਿ ਉਹ ਨੋਬਲ ਪ੍ਰਾਈਜ਼ ਲੈ ਜਾਣਗੇ, ਇਦਾਂ ਦਾ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ।
ਹੂੰ
ਵਪਾਰੀ ਨੇ, ਵਪਾਰ ਕਰ ਸਕਦੇ ਨੇ, ਪੈਸੇ ਇਕੱਠੇ ਕਰ ਸਕਦੇ ਨੇ। ਜੋ ਭਾਜੀ ਬਲੀਦਾਨ ਦੇਣਾ ਪੈਂਦਾ ਨਾ ਇੱਕ ਪੋਲੀਟੀਸ਼ੀਅਨ ਨੂੰ, ਉਹ ਬਲੀਦਾਨ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਦਿੱਤਾ।
ਹੂੰ
ਬਾਕੀ ਜਿਹਨੂੰ ਸਮਝ ਲੱਗਦੀ ਹੈ ਭਾਜੀ, ਉਹਨੂੰ ਜੀ ਸਦਕਾ, ਜਿਹਨੂੰ ਨਹੀਂ ਲੱਗਦੀ, ਅਸੀਂ ਕਿਸੇ ਨੂੰ ਸਮਝਾ ਨਹੀਂ ਸਕਦੇ। ਅੰਕੜੇ ਸਾਰਿਆਂ ਦੇ ਸਾਹਮਣੇ ਨੇ। ਅੱਜ ਦੁਨੀਆ 'ਚ ਬੈਸਟ IT ਕੰਪਨੀਆਂ ਅਮਰੀਕਾ 'ਚ ਨੇ।
ਬਿਲਕੁਲ।
ਅੱਜ ਦੁਨੀਆ 'ਚ ਬੈਸਟ ਡਾਕਟਰ, ਬੈਸਟ ਹਸਪਤਾਲ ਅਮਰੀਕਾ 'ਚ ਨੇ। ਕੌਣ ਚਲਾਉਂਦਾ?
ਸੁੰਦਰ ਪਿਚਾਈ ਵਰਗੇ ਚਲਾਉਂਦੇ ਨੇ। 30% ਤੋਂ ਵੱਧ ਡਾਕਟਰ ਅਮਰੀਕਾ 'ਚ ਇੰਡੀਅਨ ਨੇ। ਯੂਨੀਵਰਸਿਟੀਆਂ ਚੱਲ ਜਾਓ, ਪ੍ਰੋਫੈਸਰ ਸਾਡੇ ਨੇ, PhD ਕਰਨ ਵਾਲੇ ਮੈਕਸਿਮਮ ਲੋਕ ਇੰਡੀਆ ਦੇ ਨੇ। ਤੁਸੀਂ ਨਹੀਂ ਰੋਕ ਸਕਦੇ ਟੈਰਿਫ ਦੇ ਨਾਲ। ਤੁਸੀਂ 90 ਲੱਖ ਰੁਪਈਆ ਲਾਤਾ, ਤੁਸੀਂ ਸਵੇਰ ਨੂੰ 90 ਕਰੋੜ ਵੀ ਕਰ ਦਿਓ, ਤੁਸੀਂ ਦੇਣੇ, ਅਸੀਂ ਨਹੀਂ ਦੇਣੇ।
ਹੂੰ ਹੂੰ
ਅੱਜ 90 ਲੱਖ ਰੁਪਈਆ ਟੈਕਸ ਲੱਗਾ ਨਾ ਜੀ ਇੱਕ ਬੰਦੇ ਤੇ, ਤੁਸੀਂ ਸਵੇਰੇ 90 ਕਰੋੜ ਵੀ ਕਰ ਦੋਗੇ, ਇਹ 90 ਲੱਖ ਅਸੀਂ ਥੋੜੀ ਦੇਣੇ ਆ।
ਹੂੰ ਬਿਲਕੁਲ।
ਇਹ 90 ਲੱਖ ਤੁਹਾਡੀਆਂ ਕੰਪਨੀਆਂ ਨੇ ਦੇਣੇ, ਬੋਝ ਤੁਹਾਡੇ ਤੇ ਪੈਣਾ। ਉਹ ਚਾਹੁੰਦੇ ਆ ਕਿ ਤੁਸੀਂ ਇੰਡੀਅਨ ਨਾ ਲਿਆਓ, ਤੁਸੀਂ ਅਮਰੀਕਨ ਲੈ ਲਓ ਭਾਈ, ਸਵੇਰੇ ਅਮਰੀਕਨ ਲੈ ਲਓ।
ਬੋਝ ਉੱਤੇ ਪੈਣਾ। ਹੂੰ
ਉਹਨੂੰ ਦੋ ਜਬਾਂ ਦੋ ਪੁੱਛੋ, ਪੰਜ ਕਹਿੰਦਾ। ਇੰਨੇ ਕੁ ਦਿਮਾਗ ਆ ਉਹਨਾਂ ਲੋਕਾਂ ਦਾ। ਸ਼ਰਾਬਾਂ ਪੀ ਪੀ ਕੇ, ਨਸ਼ੇ ਕਰਕੇ, ਮੌਜ ਕਰ ਕਰਕੇ ਇਹਨਾਂ ਦੀਆਂ ਕੌਮਾਂ ਨੇ ਖਤਮ ਕਰ ਲਿਆ ਆਪਣੇ ਆਪ ਨੂੰ। ਇਹ ਸਾਡੇ ਜਵਾਕ ਨੇ ਜਿਹੜੇ ਮਿਹਨਤ ਕਰਦੇ ਨੇ, ਪੜ੍ਹਾਈ ਕਰਦੇ ਨੇ।
ਹੂੰ ਹੂੰ
ਇੱਥੇ IIT ਕਰਨਾ ਕੋਈ ਸੌਖੀ ਗੱਲ ਨਹੀਂ ਹੁੰਦੀ।
ਹੂੰ
ਜਿੰਨੀ ਦੁਨੀਆ ਅੱਜ ਬਾਹਰ ਜਾਂਦੀ, ਮੈਂ ਕੱਲ ਦੇ ਆંકੜੇ ਦੱਸਦਾ, ਕੱਲ ਮੈਂ ਸਾਰਾ ਦਿਨ ਹੈਦਰਾਬਾਦ 'ਚ ਰਿਹਾ, ਬਹੁਤ ਸਾਰੀਆਂ IT ਕੰਪਨੀਆਂ ਵਾਲੇ ਬੰਦਿਆਂ ਨੂੰ ਮਿਲਿਆ।
ਜੀ।
ਮੈਂ ਕਿਹਾ, "यार, क्या खास बात है तुम्हें? तुम्हारा बंदा जाता, वापस आ जाता है।" ਕਹਿੰਦਾ, "ਜੀ, ਕਰਨਾ क्या ਰਹਿ ਕੇ?" ਉਹ ਕਹਿੰਦਾ, "ਸਰ, ਡੈਲਾਸ में रहना सस्ता होगा, हैदराबाद में रहना महंगा है। इतनी अपॉर्चुनिटी है," ਕਹਿੰਦਾ, "हमारे यहाँ पे।" 2-2.5 ਲੱਖ ਰੁਪਏ ਤਨਖਾਹ ਤੇ ਆਮ ਬੰਦਾ ਚੁੱਕੀ ਜਾਂਦਾ ਭਾਜੀ ਉੱਥੇ।
ਹੂੰ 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 ਹੂੰ
ਉਹਨੇ ਕੀ ਕਰਨਾ ਕੀ ਅਮਰੀਕਾ ਜਾ ਕੇ? ਤੁਸੀਂ H1 visa ਹੀ ਦੇ ਰਹੇ ਹੋ ਨਾ, ਤੁਸੀਂ ਕੋਈ ਗ੍ਰੀਨ ਕਾਰਡ ਥੋੜੀ ਦੇ ਰਹੇ ਹੋ ਕਿਸੇ ਨੂੰ। ਤੁਸੀਂ ਪੱਕਾ ਥੋੜੀ ਅਮਰੀਕਨ ਸਿਟੀਜ਼ਨ ਥੋੜੀ ਬਣਾਤਾ ਇੰਡੀਅਨ ਇੰਜੀਨੀਅਰ ਨੂੰ।
ਹੂੰ
ਉਹ ਤੁਹਾਨੂੰ 90 ਲੱਖ ਰੁਪਈਆ ਦਿੰਦਾ, ਛੱਡ ਦਿਓ 90 ਲੱਖ ਰੁਪਏ ਦੀ, ਤੁਸੀਂ ਮੰਨ ਲਓ ਉਹਨੂੰ ਕਰੋੜ ਰੁਪਏ ਤਨਖਾਹ ਦਿੰਦੇ ਹੋ, 40% ਟੈਕਸ ਤਾਂ ਤੁਸੀਂ ਫੇਰ ਲੈ ਲੈਂਦੇ ਹੋ। ਜੇ ਉਹ 40% ਟੈਕਸ ਉੱਥੇ ਦਿੰਦਾ ਸੀ ਭਾਜੀ, ਹੁਣ ਉਹ ਟੈਕਸ ਇੰਡੀਆ 'ਚ ਦਊਗਾ।
ਹੂੰ ਬਿਲਕੁਲ।
90 ਲੱਖ ਰੁਪਈਏ ਦੇ ਚੱਕਰ ਦੇ ਵਿੱਚ ਲੋਕ ਰੁਕਣਗੇ ਜਾਣ ਨੂੰ? ਕਿਤੇ ਨਾ ਕਿਤੇ ਸਾਡੀ ਇਕਨੋਮੀ ਵੱਡੀ ਹੋਏਗੀ, R&D ਸਾਡੇ 'ਚ ਹੋਣਗੀਆਂ। ਅੱਜ ਦੁਨੀਆ ਦੀਆਂ ਟੌਪ ਕੰਪਨੀਆਂ, ਮਾਈਕਰੋਸਾਫਟ ਹੋ ਗਿਆ, ਗੂਗਲ ਹੋ ਗਿਆ, ਮੈਟਾ ਹੋ ਗਿਆ, ਇਹ R&D centre India 'ਚ ਖੋਲਣਗੇ।
ਹੂੰ ਹੂੰ।
ਜੌਬਸ।